ਪਹਿਲਾਂ ਆਈ ਸੀ ਨੈਗੇਟਿਵ ਵਾਈਬਸ ਨਾਲ ਆਏ ਸੀ, ਪੋਜ਼ਿਟਿਵ ਹੋ ਕੇ ਜਾ ਰਹੇ ਹਾਂ। So thank you to Ramandeep sir.
2-2.25 ਘੰਟੇ ਦੀ ਅਵਧੀ ਦੌਰਾਨ ਜੇਕਰ ਤੁਹਾਨੂੰ ਸਮੇਂ ਦਾ ਪਤਾ ਹੀ ਨਹੀਂ ਲੱਗੇ ਵੀ ਕਦੋਂ ਬੀਤ ਗਿਆ, ਤਾਂ ਸਮਝ ਲਓ ਰਣਦੀਪ ਨੇ ਮੰਤਰ ਮੁਗਧ ਕੀਤਾ ਹੋਇਆ ਸੀ।
ਕੀਤਾ ਹੋਇਆ ਸੀ, ਬਿਲਕੁਲ।
ਸਟੇਜ ਤੇ ਚੜ੍ਹਨ ਦੀ ਹਿੰਮਤ ਨਹੀਂ ਪਈ, ਜਿਹੜੀ ਅੱਧੇ ਘੰਟੇ ਇੱਥੇ ਪੈ ਗਈ।
ਅਰੇ ਵਾਹ!
ਫਸਟ 45 ਸਾਲ ਦੀ ਉਮਰ 'ਚ ਫਸਟ ਵਾਰ ਲਾਈਫ 'ਚ ਮਾਈਕ ਫੜਿਆ ਮੈਂ, ਸਟੇਜ ਚੜ੍ਹਿਆ ਮੈਂ।
40 ਸਾਲਾਂ ਦੇ ਵਿੱਚ ਇੱਕ ਵਾਰ, ਉਹ ਪਹਿਲੀ ਵਾਰ ਸਟੇਜ ਤੇ ਚੜ੍ਹੇ।
ਉਹ ਵੀ 20 ਮਿੰਟ ਗੱਲ ਸੁਣ ਕੇ ਇਹਨਾਂ ਦੀਆਂ।
ਪਰ ਸਰ ਨੇ ਬਹੁਤ ਵਧੀਆ ਗਾਈਡੈਂਸ ਵੀ ਦਿੱਤੀ ਵੀ ਕਿਵੇਂ ਆਪਾਂ ਜਿਹੜੀ ਓਵਰ ਥਿੰਕਿੰਗ ਆ, ਜੋ ਆਪਣੇ ਮਾਈਂਡ ਦੇ ਵਿੱਚ ਵਿਚਾਰ ਆਉਂਦੇ ਨੇ, ਉਹਨੂੰ ਆਪਾਂ ਕਿਵੇਂ ਰੋਕਣਾ ਤੇ ਅੱਗੇ ਫਿਊਚਰ ਦੀ ਜਿਹੜੀ ਟੈਨਸ਼ਨ ਆ ਉਹਨੂੰ ਕਿਵੇਂ ਘੱਟ ਕਰਨਾ।
ਉਹਨੂੰ ਕਿਵੇਂ ਰੋਕ ਸਕਦੇ ਹਾਂ। ਕਿਵੇਂ ਲੱਗਿਆ ਇਹ ਇਵੈਂਟ, ਕਿਵੇਂ ਰਿਹਾ ਤੁਹਾਨੂੰ?
ਮੈਨੂੰ ਤਾਂ ਬਹੁਤ ਵਧੀਆ ਲੱਗਿਆ ਇਵੈਂਟ। ਹਰ ਇੱਕ ਨੂੰ ਜ਼ਰੂਰ ਅਟੈਂਡ ਕਰਨਾ ਚਾਹੀਦਾ।
ਕਾਫੀ ਡਿਫਰੈਂਸ ਹੈ, ਜਿੱਦਾਂ ਲਾ ਲਓ ਭਾਈ ਦੀਆਂ ਜਿਹੜੀਆਂ ਥਿਊਰੀ ਦੱਸਦੇ ਨੇ, ਥੈਰੇਪੀ ਦੱਸਦੇ ਨੇ, ਸੌਰੀ, ਉਹ ਵਰਕ ਕਰਦੀਆਂ ਨੇ।
ਵਰਕ ਕਰਦੀਆਂ ਨੇ? ਘਰੇ ਜਾ ਕੇ ਕਰਦੇ ਨੇ?
ਹਾਂ, ਕਰਦਾ।
ਠੀਕ ਲੱਗਿਆ, ਵਧੀਆ ਲੱਗਿਆ।
ਠੀਕ ਲੱਗਿਆ, ਵਧੀਆ ਲੱਗਿਆ। ਜਿਵੇਂ ਮੈਡੀਟੇਸ਼ਨ ਕਰਵਾਈ ਆ, ਵਾਹਿਗੁਰੂ ਜੀ ਦਾ ਆਪਾਂ ਜਾਪ ਜਿਹੜਾ ਕਰਦੇ ਆ, ਤੇ ਉਹ ਕਿਵੇਂ ਲੱਗ ਰਿਹਾ ਸੀ?
ਠੀਕ ਲੱਗਿਆ, ਬਹੁਤ ਵਧੀਆ ਲੱਗਿਆ।
ਬਹੁਤ ਵਧੀਆ ਲੱਗਿਆ। ਪਹਿਲੀ ਵਾਰ ਜਦੋਂ ਤੁਸੀਂ ਬੰਦਾ ਜਦੋਂ ਆਉਂਦਾ ਆ ਤਾਂ ਉਹ ਸੋਚਦਾ ਯਾਰ ਪਤਾ ਨਹੀਂ ਕਿੱਦਾਂ ਦਾ ਇਵੈਂਟ ਆਊਗਾ, ਕੀ ਗੱਲਾਂ ਬਾਤਾਂ ਹੋਣਗੀਆਂ। ਤੁਸੀਂ ਕੀ ਸੋਚ ਕੇ ਆਏ ਸੀਗੇ?
ਮੈਂ ਜੋ ਸੋਚ ਕੇ ਆਈ ਸੀ ਜੀ, ਉਹ ਤਾਂ ਚਲੋ ਪੁਆਇੰਟ ਮੇਰੇ ਕਲੀਅਰ ਹੋਈ ਹੈ। ਕੁਝ ਮੈਂ ਆਪਣੇ ਵੀ ਜੋ ਮੇਰੇ ਆਪਣੇ ਪਰਸਨਲ ਵਿਊ ਸੀਗੇ, ਮੈਂ ਵੀ ਉਹ ਸਭ
ਉਹ ਵੀ ਤੁਸੀਂ ਰਿਵਿਊ ਦੇ ਤੇ ਮੈਂ ਦੇਖਿਆ, ਦੇਖ ਰਿਹਾ ਸੀ।
ਹਾਂਜੀ।
ਬਿਲਕੁਲ, ਤੇ ਚੰਗਾ ਲੱਗ ਰਿਹਾ?
ਹਾਂਜੀ, ਮੈਂ ਵੀ ਦੇਖੋ, ਮੈਂ ਆਪਣੀ ਜਾਨ 'ਚ ਤਾਂ ਦੇਖੋ ਪੋਜ਼ਿਟਿਵ ਰਿਵਿਊ ਜੋ ਮੈਂ ਖੁਦ ਸੋਚਦੀ ਹਾਂ, ਮੈਂ ਉਹ ਸਭ ਨੂੰ ਹਾਂਜੀ, ਕੰਟੈਂਟ ਕਲੀਅਰ ਕੀਤਾ।
ਉਹ ਸਭ ਨੂੰ ਤੁਸੀਂ ਦੱਸਿਆ।
ਬਾਕੀ ਤਾਂ ਦੇਖੋ ਸਭ ਦੇ ਆਪਣਾ ਆਪਣਾ ਨਜ਼ਰੀਆ ਹੈਗਾ, ਪੁਆਇੰਟ ਆਫ ਵਿਊ ਹੈ।
ਹਾਂ, point of view ਆ, ਉਹ ਜ਼ਿੰਦਗੀ ਨੂੰ ਜਿਉਣ ਦਾ ਆਪਣਾ ਆਪਣਾ ਢੰਗ ਆ ਜਾਂਦਾ ਕਿਤੇ ਨਾ ਕਿਤੇ।
ਬਹੁਤ ਵਧੀਆ ਲੱਗਿਆ ਜੀ। ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿਉਂਕਿ ਜਿਹੜੇ ਯੰਗਸਟਰ ਨੇ ਨਾ ਜੀ, ਉਹਨਾਂ ਨਾਲ ਕੋਈ ਇੱਦਾਂ ਦੀ ਗੱਲ ਹੀ ਨਹੀਂ ਕਰਦੇ ਵੀ ਤੁਸੀਂ ਅੱਗੇ ਕੀ ਕਰਨਾ। ਜੇ ਕੋਈ ਵੱਡਾ ਮਿਲਦਾ ਵੀ ਆ ਤਾਂ ਸਾਰਾ ਤੁਹਾਨੂੰ ਪਤਾ ਅੱਜ ਦੀ ਡੇਟ 'ਚ ਆਪਣਾ ਗਿਆਨ ਦੇ ਕੇ ਚਲੇ ਜਾਂਦੇ ਨੇ। ਬਟ ਸਰ ਨੇ ਬਹੁਤ ਵਧੀਆ ਗਾਈਡੈਂਸ ਵੀ ਦਿੱਤੀ ਵੀ ਕਿਵੇਂ ਆਪਾਂ ਜਿਹੜੀ ਓਵਰ ਥਿੰਕਿੰਗ ਆ, ਜੋ ਆਪਣੇ ਮਾਈਂਡ ਦੇ ਵਿੱਚ ਵਿਚਾਰ ਆਉਂਦੇ ਨੇ, ਉਹਨੂੰ ਆਪਾਂ ਕਿਵੇਂ ਰੋਕਣਾ ਤੇ ਅੱਗੇ ਫਿਊਚਰ ਦੀ ਜਿਹੜੀ ਟੈਨਸ਼ਨ ਆ ਉਹਨੂੰ ਕਿਵੇਂ ਘੱਟ ਕਰਨਾ।
ਉਹਨੂੰ ਕਿਵੇਂ ਰੋਕ ਸਕਦੇ ਹਾਂ। ਤੇ ਕਿਵੇਂ ਲੱਗਿਆ ਤੁਹਾਨੂੰ ਇਵੈਂਟ? ਕਿ ਕੀ ਵੱਖਰਾ ਦੇਖਿਆ, ਕੀ ਪਹਿਲੀ ਵਾਰ ਵੇਖਿਆ ਇਹੋ ਜਿਹੀ ਚੀਜ਼? ਪਹਿਲੀ ਵਾਰ ਵੇਖਿਆ?
ਪਹਿਲੀ ਵਾਰ ਵੇਖਿਆ।
ਕਿਵੇਂ ਲੱਗਿਆ ਇਹ?
ਠੀਕ ਹੈ, ਬਹੁਤ ਵਧੀਆ।
ਮੈਨੂੰ ਲੱਗਿਆ ਵੀ ਜਿਵੇਂ ਮੈਨੂੰ ਡਿਪਰੈਸ਼ਨ ਦੀ ਪ੍ਰੋਬਲਮ ਸੀ, ਪ੍ਰੋਬਲਮ ਆ, ਜਿਵੇਂ ਆਪਾਂ ਆਮ ਨਾਰਮਲ ਲੋਕਾਂ 'ਚ ਜਾਂਦੇ ਆ ਤਾਂ ਵੀ ਅਲੱਗ ਜਿਹਾ ਲੱਗਦਾ, ਪਰ ਉਰੇ ਐਵੇਂ ਸੀ ਵੀ ਸਾਰਿਆਂ ਨੂੰ ਇਹੀ ਪ੍ਰੋਬਲਮ ਆ, ਵੀ ਸਾਰਿਆਂ ਨੂੰ ਇਹੀ ਪ੍ਰੋਬਲਮ ਆ, ਇਹ ਪ੍ਰੋਬਲਮ ਦੇ ਨਾਲ ਆਪਾਂ ਨੇ ਕਿਵੇਂ ਮਤਲਬ ਡੀਲ ਕਰਨਾ, ਇਹ ਮੈਨੂੰ ਵਧੀਆ ਲੱਗੀ ਗੱਲ।
ਵਧੀਆ ਲੱਗਿਆ।
ਹਾਂਜੀ।
ਪਹਿਲਾਂ ਕੱਟਦੇ ਸੀ, ਹੁਣ ਜਿਉਂਦੇ ਆ। ਹਰ ਇੱਕ ਨਿੱਕੀ ਨਿੱਕੀ ਗੱਲ ਤੋਂ ਖੁਸ਼ੀ ਮਿਲਦੀ ਹੈ ਸਾਨੂੰ। ਬੱਚਿਆਂ ਨਾਲ ਖੇਡਦੇ ਆ, ਵਾਈਫ ਨਾਲ ਗੇਮ ਕਰਦੇ ਆ, ਟਾਈਮ ਸਪੈਂਡ ਕਰਦੇ ਆ। ਪਹਿਲਾਂ ਤਾਂ ਕੀ ਸੀ, ਇੱਕ ਲਿਮਟਿਡ ਜਾਂ ਇੱਕ ਕਮਰੇ 'ਚ ਬੰਦ ਹੋ ਕੇ ਰਹਿ ਗਏ ਸੀ, ਸਾਨੂੰ ਪਤਾ ਹੀ ਨਹੀਂ ਸੀ ਬਾਹਰ ਕੀ ਹੋ ਰਿਹਾ। ਹੁਣ ਪਤਾ ਲੱਗਦਾ ਯਾਰ ਕੁਦਰਤ ਬਹੁਤ ਸੋਹਣੀ ਹੈ ਜ਼ਿੰਦਗੀ। ਇਹਨਾਂ ਦੇ ਇਵੈਂਟ ਤੋਂ ਪਤਾ ਲੱਗਦਾ ਕਿ ਜ਼ਿੰਦਗੀ ਕੀਮਤੀ ਵੀ ਹੈ ਤੇ ਖੂਬਸੂਰਤ ਵੀ ਹੈ।
ਖੂਬਸੂਰਤ ਵੀ ਹੈ।
ਲੱਖਾਂ ਤੁਹਾਡੇ ਰੋਸੇ ਹੋਣ, ਤੰਗਾ ਤੁਰਸੀਆਂ ਨੇ ਘੇਰ ਰੱਖਿਆ ਹੋਵੇ ਤੁਹਾਨੂੰ, ਪਰ ਮਾਫੀ ਮੰਗਣਾ ਤੇ ਦੂਜੇ ਨੂੰ ਮਾਫ ਕਰਨ ਦਾ ਹੁਨਰ ਵੀ ਰੱਖੋ।
ਅੱਜ ਕੱਲ੍ਹ ਦੇ ਸਮੇਂ ਦੀ ਇਹ ਬਹੁਤ ਵੱਡੀ ਮੰਗ ਹੈ ਕਿ ਵੀ ਆਪਾਂ ਮਾਨਸਿਕ ਤੌਰ 'ਤੇ ਸਵਸਥ ਹੋਈਏ।
ਆਪਾਂ ਦੇਖਦੇ ਹਾਂ ਕਿ ਵੀ ਅੱਜ ਕੱਲ੍ਹ ਨਿਊਕਲੀਅਰ ਫੈਮਿਲੀਜ਼ ਹੋ ਗਈਆਂ ਨੇ, ਠੀਕ ਹੈ, ਬੜੇ ਬੜੇ ਮਤਲਬ ਕਿ ਬਿਜ਼ਨੈਸਿਸ ਹੋ ਗਏ ਹੈ, ਪਰ ਫਿਰ ਵੀ ਆਪਣੇ ਕੋਲ ਸ਼ਾਂਤੀ ਨਹੀਂ ਹੈਗੀ, ਠੀਕ ਹੈ। ਤਾਂ ਸ਼ਾਂਤੀ ਨੂੰ ਪ੍ਰਾਪਤ ਕਰਨ ਦਾ ਇੱਕੋ ਇੱਕ ਸਾਧਨ ਹੈ ਕਿ ਆਪਣੇ ਆਪ 'ਤੇ ਕੰਮ ਕਰੀਏ ਆਪਾਂ। ਉਹੀ ਅੱਜ ਕੱਲ੍ਹ ਕੋਚ ਸਾਹਿਬ ਨੇ ਸਾਨੂੰ ਦੱਸਿਆ ਹੈਗਾ ਕਿ ਵੀ ਆਪਣੇ ਆਪ 'ਤੇ ਕਿਵੇਂ ਕੰਮ ਕਰਨਾ ਹੈ। ਸਾਨੂੰ ਮਤਲਬ ਕਿ ਮੈਡੀਟੇਸ਼ਨ ਦੀਆਂ ਟੈਕਨੀਕਸ ਸਿਖਾਈਆਂ, ਠੀਕ ਹੈ, ਅਸੀਂ ਆਪਣੀ ਸੁਸਾਇਟੀ ਨੂੰ ਕਿਵੇਂ ਅਪਲਿਫਟ ਕਰ ਸਕਦੇ ਹਾਂ, ਆਪਣੇ ਆਪ ਨੂੰ ਕਿਵੇਂ ਅਪਲਿਫਟ ਕਰ ਸਕਦੇ ਹਾਂ। ਬਹੁਤ ਅੱਛਾ ਸੈਸ਼ਨ ਸੀਗਾ ਜੀ।
ਬਹੁਤ ਬਹੁਤ। ਐਜ਼ ਏ ਟੀਚਰ ਹਾਂ, ਫਿਜ਼ੀਕਲ ਟੀਚਰ ਹਾਂ ਸਕੂਲ ਦੇ ਵਿੱਚ ਮੈਂ ਤੇ ਅੱਜ ਤੱਕ ਹਜ਼ਾਰਾਂ ਟੀਚਰ ਜਾਣਦੇ ਨੇ, ਮਿਲੇ ਆ, ਗੱਲ ਕੀਤੀ ਹੈ।
ਜੀ,
ਮੈਨੂੰ ਸਟੇਜ ਤੇ ਚੜ੍ਹਨ ਦੀ ਹਿੰਮਤ ਨਹੀਂ ਪਈ, ਜਿਹੜੀ ਅੱਧੇ ਘੰਟੇ ਇੱਥੇ ਪੈ ਗਈ।
ਅਰੇ ਵਾਹ!
ਫਸਟ 45 ਸਾਲ ਦੀ ਉਮਰ 'ਚ ਫਸਟ ਵਾਰ ਲਾਈਫ 'ਚ ਮਾਈਕ ਫੜਿਆ ਮੈਂ, ਸਟੇਜ ਚੜ੍ਹਿਆ ਮੈਂ।
45 ਸਾਲਾਂ ਦੇ ਵਿੱਚ ਇੱਕ ਵਾਰ, ਉਹ ਪਹਿਲੀ ਵਾਰ ਸਟੇਜ ਤੇ ਚੜ੍ਹੇ, ਅਰੇ ਵਾਹ, ਇੰਨਾ ਇੰਨਾ ਜਾਨੀ ਪਾਵਰ ਆ ਗਈ।
ਉਹ ਵੀ 20 ਮਿੰਟ ਗੱਲ ਸੁਣ ਕੇ ਇਹਨਾਂ ਦੀਆਂ। ਬਿਲਕੁਲ। ਦੂਜੀ ਵਾਰ ਮੈਂ ਫਿਰ ਜਾਣਾ ਚਾਹੁੰਦਾ ਸੀਗਾ, ਐਂਡ ਹੋਣ ਵਾਲਾ ਸੀਗਾ ਜਦੋਂ ਡਾਂਸ ਕਰਾਉਣਾ ਸੀ ਇਹਨਾਂ ਨੇ।
ਡਾਂਸ ਕਰਾਉਣਾ ਸੀ,
ਹਾਂ, ਉਹ ਫਿਰ ਬੰਦੇ ਜ਼ਿਆਦਾ ਹੋ ਗਏ ਸੀ, ਮੈਂ ਰੁਕ ਗਿਆ ਸੀਗਾ।
ਨਹੀਂ ਤਾਂ ਆਪਾਂ ਉਹਦੇ ਵੀ ਚੱਲ ਜਾਣਾ ਸੀ।
ਤੇ ਭੰਗੜਾ ਵੀ ਟੌਪ ਦਾ ਪਾਉਣਾ ਸੀ ਆਪਾਂ।
ਬਿਲਕੁਲ ਸਰ, ਬਹੁਤ ਬਹੁਤ ਧੰਨਵਾਦ।
ਬਹੁਤ ਪਾਵਰ ਮਿਲੀ ਹੈ, thank you so much sir, ਬਹੁਤ ਚੰਗਾ ਜੀ।
ਕਿਵੇਂ ਲੱਗਿਆ ਤੁਹਾਨੂੰ?
ਬਹੁਤ ਵਧੀਆ ਲੱਗਾ ਸੁਣ ਕੇ।
ਕਿਹੜੀਆਂ ਕਿਹੜੀਆਂ ਚੀਜ਼ਾਂ ਵਧੀਆ ਲੱਗ ਰਹੀਆਂ ਨੇ ਜਿਹੜੀਆਂ ਆਪਣੇ ਅੰਦਰ ਤੁਸੀਂ ਲੈ ਕੇ ਜਾ ਰਹੇ?
ਉਹੀ ਪਹਿਲਾਂ ਕਦੇ ਅਸੀਂ ਸੋਚਿਆ ਨਹੀਂ ਸੀਗਾ ਕਿ ਹਾਂ ਵੀ ਐਵੇਂ ਵੀ ਆਪਣੀ ਜ਼ਿੰਦਗੀ ਅਸੀਂ ਜੀ ਸਕਦੇ ਹਾਂ। ਸਹੀ ਗੱਲ।
ਹੁਣ ਵਧੀਆ ਤਰੀਕੇ ਨਾਲ ਬਿਨਾਂ ਟੈਨਸ਼ਨ ਤੋਂ।
ਹਾਂਜੀ।
ਬਿਲਕੁਲ।
ਫਰੈਸ਼ ਫੀਲ ਹੋ ਰਿਹਾ। Thank you sir.
ਜੀ, ਅੱਛਾ ਲੱਗਿਆ ਫਸਟ ਆਫ ਆਲ, ਤੇ ਦੂਸਰੀ ਗੱਲ ਜੇ ਇੰਪਲੀਮੈਂਟ ਕਰਾਂਗੇ ਤਾਂ ਹੀ ਅੱਗੇ ਵੱਧ ਪਾਵਾਂਗੇ, ਹੈ ਨਾ?
ਜੀ।
ਤੇ ਬਾਕੀ ਸਭ ਆਲ ਓਵਰ ਪੋਜ਼ਿਟਿਵ ਸੀ।
ਮੈਨੂੰ ਬਹੁਤ ਵਧੀਆ ਲੱਗਿਆ ਜੀ, ਕਿਉਂਕਿ ਉਹਨਾਂ ਦੀ ਸਰ ਦੀ ਐਨਰਜੀ ਦੇਖ ਕੇ ਮੈਨੂੰ ਆਪਣੇ ਆਪ ਨੂੰ ਲੱਗ ਰਿਹਾ ਕਿ ਮੈਨੂੰ ਉਸ ਹਿਸਾਬ ਨਾਲ ਆਪਣਾ ਢਾਲਣਾ ਪੈਣਾ ਕਿ ਮੈਂ ਆਪਣੇ ਆਪ ਤੇ ਸਰੀਰ ਤੇ ਕੰਮ ਹੀ ਨਹੀਂ ਕਰ ਰਿਹਾ, ਗਲਤ ਕੰਮ ਕਰ ਰਿਹਾ। ਇੰਨੇ ਮੇਰਾ ਜਿਊਣ ਦਾ ਤਰੀਕਾ ਹੀ ਗਲਤ ਆ।
ਮੈਂ ਪਹਿਲਾਂ ਸਟੇਜ ਤੇ ਵੀ ਕਿਹਾ ਵੀ ਇਹ ਇਹਨਾਂ ਦੇ ਰਣਦੀਪ ਦੇ ਜਿਹੜੇ ਈਵੈਂਟ ਨੇ ਨਾ, ਸਾਡੀ ਰੂਹ ਦੀ ਇੱਕ ਖੁਰਾਕ ਹੈ ਜਿਹਦੇ ਬਿਨਾਂ ਅਸੀਂ ਰਹਿ ਹੀ ਨਹੀਂ ਸਕਦੇ। ਜਦੋਂ ਇਹ ਅਨਾਉਂਸ ਕਰਦੇ ਆ ਸਾਨੂੰ ਚਾਅ ਚੜ੍ਹ ਜਾਂਦਾ ਵਿਆਹ ਜਿੰਨਾ ਵੀ ਯਾਰ ਈਵੈਂਟ ਰੱਖ ਲਿਆ ਰਣਦੀਪ ਜੀ ਨੇ, ਹੁਣ ਜਾਵਾਂਗੇ।
ਹੁਣ ਜਾਵਾਂਗੇ।
ਕਿਉਂਕਿ ਰਣਦੀਪ ਜੀ ਦਾ ਜਿਹੜਾ ਈਵੈਂਟ ਹੈ ਨਾ, ਇੱਕ ਕਿਤਾਬ ਹੈ ਜ਼ਿੰਦਗੀ ਦੀ, ਜਿਹਦਾ ਹਰ ਇੱਕ ਵਰਕਾ ਜ਼ਿੰਦਗੀ ਦੇ ਵੱਖਰੇ ਰੰਗ ਢੰਗ ਪੇਸ਼ ਕਰਦਾ। 2-2.25 ਘੰਟੇ ਦੀ ਅਵਧੀ ਦੌਰਾਨ ਜੇਕਰ ਤੁਹਾਨੂੰ ਸਮੇਂ ਦਾ ਪਤਾ ਹੀ ਨਹੀਂ ਲੱਗੇ ਵੀ ਕਦੋਂ ਬੀਤ ਗਿਆ, ਤਾਂ ਸਮਝ ਲਓ ਰਣਦੀਪ ਨੇ ਮੰਤਰ ਮੁਗਧ ਕੀਤਾ ਹੋਇਆ ਸੀ।
ਕੀਤਾ ਹੋਇਆ ਸੀ, ਬਿਲਕੁਲ।
ਆਪਣੀ ਜ਼ਿੰਦਗੀ ਵਾਸਤੇ ਆਪਣਾ ਟਾਈਮ ਨਹੀਂ ਕੱਢ ਪਾ ਰਿਹਾ। ਜੇ ਕੰਮ ਦੇ ਵਿੱਚ ਰੁਝੇਵੇਂ ਵਿੱਚ ਲੱਗੇ ਰਹਿੰਦੇ ਹਾਂ ਜਾਂ ਹੋਰਾਂ ਕੰਮਾਂ ਵਿੱਚ ਅਸੀਂ ਉਲਝੇ ਰਹਿੰਦੇ ਹਾਂ, ਅਸੀਂ ਆਪਣੀ ਸਿਹਤ ਦੀ ਸੰਬੰਧੀ ਜਿਹੜੀਆਂ ਪ੍ਰੋਬਲਮਾਂ ਨੇ ਉਹਨੂੰ ਅਸੀਂ ਸਮਝਦੇ ਨਹੀਂ ਹੈਗੇ ਕਿ ਸਾਡੇ ਕੋਲ ਪ੍ਰੋਬਲਮਾਂ ਹੈਗੀਆਂ ਨੇ। ਹੁਣ ਇੱਥੇ ਆਏ ਤਾਂ ਮੈਂ ਆਪਣੇ ਆਪ ਨੂੰ ਰਿਅਲਾਈਜ਼ ਕਰਿਆ ਕਿ ਮੈਨੂੰ ਇਹ ਵੀ ਹੈ, ਇਹ ਵੀ ਲੱਗ ਰਿਹਾ ਕਿ ਆਹ ਵੀ ਹੋ ਸਕਦਾ। ਹਾਂ, ਮੈਨੂੰ ਥੋੜ੍ਹਾ ਸਾਹ ਵੀ ਵੱਧ ਚੜ੍ਹਨ ਲੱਗ ਗਿਆ ਹੁਣ। ਹੁਣ ਮੈਂ ਥੋੜ੍ਹਾ ਜਲਦੀ ਥੱਕ ਜਾਂਦਾ। ਇਸ ਕਰਕੇ ਮੈਂ ਜਿਸ ਹਿਸਾਬ ਨਾਲ ਇਹਨਾਂ ਨੇ ਮੈਨੂੰ ਜੋ ਮੰਤਰ ਦੱਸੇ ਆ, ਮੈਂ ਉਹ ਕਰੂੰਗਾ ਤੇ ਦੇਖਦਾ ਨੈਕਸਟ ਟਾਈਮ ਕਿ ਮੈਨੂੰ ਬੈਟਰ
ਹੋਰ ਵਧੀਆ ਲੱਗੂਗਾ। ਹੁਣ ਜਿਵੇਂ ਨੈਕਸਟ ਇਵੈਂਟ ਹੋਊਗਾ ਤਾਂ ਤੁਸੀਂ ਪਹੁੰਚੋਗੇ?
ਹਾਂਜੀ ਹਾਂਜੀ ਹਾਂਜੀ।
ਬਿਲਕੁਲ ਬਿਲਕੁਲ। ਜਦੋਂ ਪਹਿਲਾਂ ਆਏ ਸੀ ਕਿਵੇਂ ਸੀ ਤੇ ਹੁਣ ਜਾ ਰਹੇ ਹੋ ਕਿਵੇਂ ਹੋ?
ਪਹਿਲਾਂ it is negative vibes ਨਾਲ ਆਏ ਸੀ, ਪੋਜ਼ਿਟਿਵ ਹੋ ਕੇ ਜਾ ਰਹੇ ਹਾਂ। So thank you to Ramandeep sir.
ਅਰੇ ਬਹੁਤ ਸੋਹਣਾ ਸਰ, ਤੁਸੀਂ ਬਾਹਰ ਰਹਿੰਦੇ ਹੋ, ਪਰਸੋਂ ਜਾਣਾ ਤੁਸੀਂ, ਤੇ ਕਿਵੇਂ ਲੱਗ ਰਿਹਾ ਆ?
ਵਧੀਆ ਲੱਗ ਰਿਹਾ ਹੁਣ ਬਹੁਤ ਜ਼ਿਆਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਪਹੁੰਚ ਚੁੱਕੇ ਹਾਂ ਗੋਬਿੰਦਗੜ੍ਹ ਸ਼ਹਿਰ ਦੇ ਵਿੱਚ, ਮੰਡੀ ਗੋਬਿੰਦਗੜ੍ਹ ਦੇ ਵਿੱਚ ਇਸ ਵਕਤ ਮੈਂ ਖੜਾ ਹਾਂ ਤੇ ਰਣਦੀਪ ਸਿੰਘ ਦਾ ਜਿਹੜਾ ਸ਼ੋਅ ਹੈ ਉਹ ਓਵਰ ਹੋ ਚੁੱਕਿਆ ਹੈ, ਇਵੈਂਟ ਜਿਹੜਾ ਹੈ ਉਹ ਖਤਮ ਹੋ ਚੁੱਕਿਆ ਹੈ। ਲੋਕਾਂ ਦੇ ਨਾਲ ਗੱਲਾਂ ਬਾਤਾਂ ਵੀ ਕਰਾਂਗੇ ਤੇ ਤੁਹਾਡੇ ਵੀ ਗੱਲਾਂ ਬਾਤਾਂ ਜ਼ਰੂਰ ਅਸੀਂ ਨੋਟਿਸ ਦੇ ਵਿੱਚ ਰੱਖਦੇ ਹੁੰਦੇ ਆ ਤੇ ਸਾਰੀਆਂ ਗੱਲਾਂ ਦੇ ਉੱਤੇ ਅਮਲ ਵੀ ਹੁੰਦਾ ਆ। ਜਾਂਦੇ ਜਾਂਦੇ ਆਪਾਂ ਰਿਵਿਊ ਜਿਹੜੇ ਨੇ ਉਹ ਜ਼ਰੂਰ ਲਵਾਂਗੇ ਲੋਕਾਂ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜਾ ਇਵੈਂਟ ਉਹ ਓਵਰ ਹੋ ਚੁੱਕਿਆ, ਲੋਕ ਜਿਹੜੇ ਨੇ ਉਹ ਬਾਹਰ ਆ ਰਹੇ ਨੇ। ਬਾਈ ਜੀ ਉਹਨਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ?
ਬਾਈ ਪਰਮਪ੍ਰੀਤ ਜੀ, ਪਟਿਆਲੇ ਤੋਂ।
ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ, ਬਹੁਤ ਕਾਇਮ।
ਤੁਸੀਂ ਸਟੇਜ ਦੇ ਉੱਤੇ ਇੱਕ ਗੱਲ ਆਖ ਰਹੇ ਸੀ ਕਿ ਮੈਂ ਹੁਣ ਕੋਈ ਵੀ ਇਵੈਂਟ ਮਿਸ ਨਹੀਂ ਕਰਦਾ।
ਮੈਂ ਪਹਿਲਾਂ ਸਟੇਜ ਤੇ ਵੀ ਕਿਹਾ ਵੀ ਇਹ ਇਹਨਾਂ ਦੇ ਰਣਦੀਪ ਦੇ ਜਿਹੜੇ ਇਵੈਂਟ ਨੇ ਨਾ, ਸਾਡੀ ਰੂਹ ਦੀ ਇੱਕ ਖੁਰਾਕ ਹੈ ਜਿਹਦੇ ਬਿਨਾਂ ਅਸੀਂ ਰਹਿ ਹੀ ਨਹੀਂ ਸਕਦੇ। ਜਦੋਂ ਇਹ ਅਨਾਉਂਸ ਕਰਦੇ ਆ ਸਾਨੂੰ ਚਾਅ ਚੜ੍ਹ ਜਾਂਦਾ ਵਿਆਹ ਜਿੰਨਾ ਵੀ ਯਾਰ ਇਵੈਂਟ ਰੱਖ ਲਿਆ ਰਣਦੀਪ ਜੀ ਨੇ, ਹੁਣ ਜਾਵਾਂਗੇ, ਕਿਉਂਕਿ ਰਣਦੀਪ ਜੀ ਦਾ ਜਿਹੜਾ ਇਵੈਂਟ ਹੈ ਨਾ, ਇੱਕ ਕਿਤਾਬ ਹੈ ਜ਼ਿੰਦਗੀ ਦੀ, ਜਿਹਦਾ ਹਰ ਇੱਕ ਵਰਕਾ ਜ਼ਿੰਦਗੀ ਦੇ ਵੱਖਰੇ ਰੰਗ ਢੰਗ ਪੇਸ਼ ਕਰਦਾ।
ਹੁਣ ਜਾਵਾਂਗੇ।
2-2.25 ਘੰਟੇ ਦੀ ਅਵਧੀ ਦੌਰਾਨ ਜੇਕਰ ਤੁਹਾਨੂੰ ਸਮੇਂ ਦਾ ਪਤਾ ਹੀ ਨਹੀਂ ਲੱਗੇ ਵੀ ਕਦੋਂ ਬੀਤ ਗਿਆ, ਤਾਂ ਸਮਝ ਲਓ ਰਣਦੀਪ ਨੇ ਮੰਤਰ ਮੁਗਧ ਕੀਤਾ ਹੋਇਆ ਸੀ।
ਕੀਤਾ ਹੋਇਆ ਸੀ, ਬਿਲਕੁਲ।
ਹਰ ਇਵੈਂਟ 'ਚ ਰਣਦੀਪ ਹਸਾਉਂਦਾ ਵੀ ਹੈ, ਰਵਾਉਂਦਾ ਵੀ ਹੈ, ਗੁੱਝੀਆਂ ਮਾਨਸਿਕ ਚਪੇੜਾਂ ਵੀ ਮਾਰਦਾ, ਜਿਹੜੀਆਂ ਕਿ ਬਹੁਤ ਜ਼ਰੂਰੀਆਂ ਨੇ ਅੱਜ ਕੱਲ੍ਹ।
ਕਿਤੇ ਨਾ ਕਿਤੇ ਲੋਕ ਸੱਚਾਈ ਤੋਂ ਥੋੜ੍ਹਾ ਜਿਹਾ ਦੂਰ ਹੋਣ ਲੱਗ ਜਾਂਦੇ।
ਬਹੁਤ ਦੂਰ ਹੁੰਦੇ ਨੇ। ਅਸਲ 'ਚ ਪਤਾ ਕੀ ਹੈ, ਜਦੋਂ ਆਪਾਂ ਇੱਕ ਹੋਰ ਆ, ਜਦੋਂ ਆਪਾਂ ਇਵੈਂਟ 'ਚ ਐਂਟਰ ਹੁੰਦੇ ਆ ਨਾ, ਇਵੈਂਟ ਖਤਮ ਹੋਣ ਤੋਂ ਬਾਅਦ ਬਾਹਰ ਆਉਂਦੇ ਆ, ਬਹੁਤ ਸਾਰੀਆਂ ਤਬਦੀਲੀਆਂ ਆਪਣੇ ਅੰਦਰ ਵਾਪਰ ਜਾਂਦੀਆਂ ਨੇ। ਇਹੋ ਇਹਨਾਂ ਦੇ ਇਵੈਂਟ ਦੀ ਪ੍ਰਾਪਤੀ ਹੈ।
ਤੁਹਾਨੂੰ ਸਭ ਤੋਂ ਵੱਡੀ ਤਬਦੀਲੀ ਕਿਹੜੀ ਲੱਗਦੀ ਹੈ?
ਬਹੁਤ ਜ਼ਿਆਦਾ, ਜੇ ਇੱਕ ਹੋਵੇ ਤਾਂ ਹੋਵੇ, ਬਹੁਤ ਜ਼ਿਆਦਾ ਤਬਦੀਲੀ ਹੈ ਜੀ, ਬਹੁਤ ਜ਼ਿਆਦਾ। ਪਹਿਲਾਂ ਤੁਸੀਂ ਐਂ ਕਹਿ ਲਓ ਵੀ ਪਿਛਲੀ ਵਾਰ ਵੀ ਮੈਂ ਤੁਹਾਨੂੰ ਦੱਸਿਆ ਸੀ, ਪਹਿਲਾਂ ਕੱਟਦੇ ਸੀ, ਹੁਣ ਜਿਉਂਦੇ ਆ। ਹਰ ਇੱਕ ਨਿੱਕੀ ਨਿੱਕੀ ਗੱਲ ਤੋਂ ਖੁਸ਼ੀ ਮਿਲਦੀ ਹੈ ਸਾਨੂੰ। ਬੱਚਿਆਂ ਨਾਲ ਖੇਡਦੇ ਆ, ਵਾਈਫ ਨਾਲ ਗੇਮ ਕਰਦੇ ਆ, ਟਾਈਮ ਸਪੈਂਡ ਕਰਦੇ ਆ। ਪਹਿਲਾਂ ਤਾਂ ਕੀ ਸੀ, ਇੱਕ ਲਿਮਟਿਡ ਜਿਹਾ ਇੱਕ ਕਮਰੇ 'ਚ ਬੰਦ ਹੋ ਕੇ ਰਹਿ ਗਏ ਸੀ, ਸਾਨੂੰ ਪਤਾ ਹੀ ਨਹੀਂ ਸੀ ਬਾਹਰ ਕੀ ਹੋ ਰਿਹਾ। ਹੁਣ ਪਤਾ ਲੱਗਦਾ ਯਾਰ ਕੁਦਰਤ ਬਹੁਤ ਸੋਹਣੀ ਹੈ, ਜ਼ਿੰਦਗੀ ਇਹਨਾਂ ਦੇ ਇਵੈਂਟ ਤੋਂ ਪਤਾ ਲੱਗਦਾ ਕਿ ਜ਼ਿੰਦਗੀ ਕੀਮਤੀ ਵੀ ਹੈ ਤੇ ਖੂਬਸੂਰਤ ਵੀ ਹੈ।
ਖੂਬਸੂਰਤ ਵੀ ਹੈ।
ਲੱਖਾਂ ਤੁਹਾਡੇ ਰੋਸੇ ਹੋਣ, ਤੰਗਾ ਤੁਰਸੀਆਂ ਨੇ ਘੇਰ ਰੱਖਿਆ ਹੋਵੇ ਤੁਹਾਨੂੰ, ਪਰ ਮਾਫੀ ਮੰਗਣਾ ਤੇ ਦੂਜੇ ਨੂੰ ਮਾਫ ਕਰਨ ਦਾ ਹੁਨਰ ਵੀ ਰੱਖੋ।
ਬਿਲਕੁਲ ਬਿਲਕੁਲ, ਬਹੁਤ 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 ਧੰਨਵਾਦ।
ਇੱਕ ਗੱਲ ਹੋਰ ਆ, ਪਤਾ ਕੀ, ਇੱਥੇ ਗੱਲ ਹੋ ਰਹੀ ਸੀ ਫਿਊਚਰ ਨੂੰ ਲੈ ਕੇ, ਕਈ ਕਹਿੰਦੇ ਯਾਰ ਸਾਨੂੰ ਫਿਊਚਰ ਦੀ ਬਹੁਤ ਟੈਨਸ਼ਨ ਹੈ। ਅਸਲ 'ਚ ਕੀ ਹੈ, ਇਨਸਾਨ ਦੀ ਫਿਤਰਤ ਹੈ, ਬੀਤੇ ਹੋਏ ਸਮੇਂ ਨਾਲ ਨਾ, ਜਿਹੜਾ ਸਮਾਂ ਬੀਤ ਗਿਆ ਉਹਦੇ ਨਾਲ ਸਾਂਝ ਪਾ ਕੇ ਤੇ ਆਉਣ ਵਾਲੇ ਸਮੇਂ ਦੀ ਵਿਉਂਤਾਂ ਘੜ ਕੇ ਆਪਣਾ ਅੱਜ ਵੀ ਖਰਾਬ ਕਰ ਲੈਂਦਾ।
ਵੀ ਖਰਾਬ ਕਰ
ਲੋੜ ਹੈ ਆਪਣੇ ਅੱਜ ਨੂੰ ਸਵਾਰਨ ਦੀ। ਜਿਹਨੇ ਅੱਜ ਸਵਾਰ ਲਿਆ ਉਹਦਾ ਕੱਲ੍ਹ ਫਿਊਚਰ ਆਪਣੇ ਆਪ ਹੀ ਸਵਰ
ਆਪਣੇ ਆਪੇ ਵਧੀਆ ਹੋ ਜਾਂਦਾ। ਬਿਲਕੁਲ ਸਰ, ਬਿਲਕੁਲ, ਬਹੁਤ ਬਹੁਤ ਧੰਨਵਾਦ, ਬਹੁਤ ਚੰਗੀ ਗੱਲ ਦੱਸੀ ਤੁਸੀਂ।
ਅੱਛਾ, ਜਿੱਥੇ ਰਣੀਤ ਵਧਾਈ ਦਾ ਪਾਤਰ ਹੈ, ਤੁਹਾਡੀ ਸਰਕਾਰ ਮੀਡੀਆ ਦੀ ਟੀਮ ਹਰ ਇਵੈਂਟ ਤੇ ਹੁੰਦੀ ਹੈ।
ਹਾਂਜੀ।
ਤੁਸੀਂ ਓਨੇ ਹੀ ਵਧਾਈ ਦੇ ਪਾਤਰ ਹੋ, ਕਿਉਂਕਿ ਤੁਹਾਡੀਆਂ ਵੀਡੀਓ ਦੇਖ ਦੇਖ ਕੇ ਲੋਕ ਇੰਨੇ ਮੋਟੀਵੇਟ, ਦੇਸ਼ਾਂ ਵਿਦੇਸ਼ਾਂ ਤੱਕ ਤੁਹਾਡੇ ਵੀਡੀਓ ਪਹੁੰਚਦੀਆਂ ਨੇ।
ਬਹੁਤ ਬਹੁਤ ਧੰਨਵਾਦ।
ਤੁਸੀਂ ਹੀ ਓਨੇ ਵਧਾਈ ਦੇ ਹੱਕਦਾਰ ਹੋ, ਹਰ ਇਵੈਂਟ ਤੇ ਤੁਹਾਡੀ ਹਾਜ਼ਰੀ ਹੁੰਦੀ ਹੈ।
ਬਹੁਤ ਬਹੁਤ
ਲੱਗੇ ਰਹੋ, ਜਿਹੜੇ ਸਫ਼ਰ ਨੂੰ ਲੈ ਕੇ ਤੁਸੀਂ ਤੁਰੇ ਹੋਏ ਹੋ ਤਾਂ ਬਹੁਤ ਸੁਨੇਹਾ ਪਹੁੰਚਾਓ।
ਬਹੁਤ Thank you so much, thank you so much.
Thank you.
ਜਿਵੇਂ ਕਿ ਤੁਸੀਂ ਦੇਖਿਆ ਕਿ ਸਾਡੀ ਵੀ ਇਹੀ ਉਮੀਦ ਤੇ ਸਾਡੀ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਆਪਣੇ ਜਿਹੜੀ ਵੀ ਡਿਊਟੀ ਜਿਹੜੀ ਚਾਹੀਦੀ ਹੈ ਕਿ ਜੋ ਅੱਜ ਦੇ ਸਮੇਂ ਦੇ ਵਿੱਚ ਲੋੜ ਹੈ, ਲੋਕ ਕਿਤੇ ਨਾ ਕਿਤੇ ਡਿਪਰੈਸ਼ਨ ਦਾ ਸ਼ਿਕਾਰ ਬਹੁਤ ਜ਼ਿਆਦਾ ਤੇ ਬਹੁਤ ਈਜ਼ੀਲੀ ਹੋ ਜਾਂਦਾ, ਪੇਸ਼ੈਂਸ ਲੈਵਲ ਬਹੁਤ ਘੱਟ ਚੁੱਕਿਆ ਆ। ਔਰ ਸਰ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਗੋਬਿੰਦਗੜ੍ਹ ਤੋਂ।
ਗੋਬਿੰਦਗੜ੍ਹ ਤੋਂ ਆਏ ਹੋ ਕਿ ਕਦੇ ਪਹਿਲਾਂ ਤੁਸੀਂ ਭਾਈ ਇਹੋ ਜਿਹਾ ਇਵੈਂਟ ਦੇਖਿਆ ਹੈ ਗੋਬਿੰਦਗੜ੍ਹ ਸ਼ਹਿਰ ਦੇ ਵਿੱਚ ਹੋਇਆ ਹੋਵੇ?
ਜੀ। ਮੈਂ ਇੱਥੇ ਨੈਟ ਤੇ ਮਤਲਬ ਮੋਬਾਈਲ ਤੇ ਤਾਂ ਦੇਖਦਾ ਬਿੰਦਰਾ ਦਾ ਹੋਇਆ, ਹੋਰ ਸਾਰੇ ਮੈਂ ਉਹ ਦੇਖਦਾ ਹੀ ਆ।
ਹਾਂ, ਜੇ ਪੰਜਾਬ ਦੇ ਵਿੱਚ ਪਹਿਲੀ ਵਾਰ ਜਿਵੇਂ ਇਦਾਂ ਦੇ ਇਵੈਂਟ ਹੋ ਰਹੇ ਨੇ ਜਾਂ ਇਦਾਂ ਦੀਆਂ ਗੱਲਾਂ ਬਾਤਾਂ ਹੋ ਰਹੀਆਂ ਨੇ?
ਹੋਣਾ ਚਾਹੀਦਾ, ਬਹੁਤ ਅੱਛਾ ਲੱਗਦਾ, ਬਿਲਕੁਲ ਹੋਣਾ ਚਾਹੀਦਾ। 99% ਸਾਰੇ ਡਿਪਰੈਸ਼ਨ ਦੇ ਮਰੀਜ਼ ਨੇ ਤੇ ਉਹਦੇ ਵਿੱਚ ਅਸੀਂ ਵੀ ਹੈਗੇ ਆ। ਕੋਈ
ਕਿੰਨਾ ਕੁ ਫਰਕ ਲੱਗ ਰਿਹਾ ਜਦੋਂ ਤੁਸੀਂ ਅੰਦਰ ਗਏ ਸੀ ਤੇ ਹੁਣ?
ਹਾਂ, ਕਾਫੀ ਫਰਕ ਹੈ, ਕਾਫੀ ਫਰਕ ਹੈ।
ਜਿਵੇਂ ਮੋਡ, ਜਿਵੇਂ ਤੁਸੀਂ ਦੇਖਿਆ ਕਿ ਕੁਝ ਐਸੀਆਂ ਗੱਲਾਂ ਵੀ ਦੇਖਣ ਨੂੰ ਮਿਲ ਜਾਂਦੀਆਂ ਨੇ, ਕਿਤੇ ਕਿਤੇ ਆਪਣੇ ਨਾਲ ਰਿਲੇਟ ਹੋ ਜਾਂਦੀਆਂ ਨੇ ਉਹ ਗੱਲਾਂ ਬਾਤਾਂ ਕਿ ਆਪਣੇ ਪੇਸ਼ੈਂਸ ਲੈਵਲ।
ਮੇਰਾ ਇੱਕ ਅਲੱਗ ਹੀ ਮੈਟਰ ਸੀਗਾ, ਮੈਂ ਕਿਹਾ ਸਾਹਿਬ ਨੇ ਮਤਲਬ ਚਲੋ ਠੀਕ ਹੈ, ਹਾਂ, ਮੈਂ ਪਰਸਨਲੀ ਮਿਲੂੰਗਾ ਵੀ।
ਗੱਲਬਾਤ ਚੱਲੇਗੀ। ਜੀ ਮੈਂ ਵੀ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਮੈਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸ਼ਰਨਜੀਤ ਭੋਡੇ।
ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਅਸੀਂ ਗੋਬਿੰਦਗੜ੍ਹ ਲੋਕਲ ਜੀ।
ਅੱਛਾ ਜੀ, ਕਿਵੇਂ ਲੱਗਿਆ ਜੀ ਇਵੈਂਟ, ਕਿਵੇਂ ਰਿਹਾ ਤੁਹਾਨੂੰ?
ਮੈਨੂੰ ਤਾਂ ਬਹੁਤ ਵਧੀਆ ਲੱਗਿਆ ਇਵੈਂਟ।
ਹਾਂ,
ਹਰ ਇੱਕ ਨੂੰ ਜ਼ਰੂਰ ਅਟੈਂਡ ਕਰਨਾ ਚਾਹੀਦਾ ਹੈ।
ਹਰੇਕ ਨੂੰ ਜ਼ਰੂਰ ਕਰਨਾ।
ਹਾਂਜੀ ਹਾਂਜੀ।
ਅਰੇ ਵਾਹ, ਬਹੁਤ ਬਹੁਤ ਧੰਨਵਾਦ।
ਹਾਂਜੀ।
ਤੇ ਜਿਵੇਂ ਕਿ ਤੁਸੀਂ ਦੇਖਿਆ ਕਿ ਇਵੈਂਟ ਓਵਰ ਹੋਣ ਤੋਂ ਬਾਅਦ ਲੋਕ ਬਾਹਰ ਆ ਰਹੇ ਨੇ ਤੇ ਉਹਨਾਂ ਨਾਲ ਜਿਹੜੀਆਂ ਗੱਲਾਂ ਬਾਤਾਂ ਵੀ ਚੱਲ ਰਹੀਆਂ ਨੇ। ਸਰ, ਕੀ ਨਾਮ ਹੈ ਜੀ ਤੁਹਾਡਾ?
ਗੁਰਪ੍ਰੀਤ ਸਿੰਘ ਭਾਜੀ।
ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਲੁਧਿਆਣੇ ਤੋਂ।
ਪਹਿਲੀ ਵਾਰ ਆਏ ਹੋ?
ਨਹੀਂ, ਮੈਂ ਥਰਡ ਟਾਈਮ ਆਇਆ।
ਥਰਡ ਟਾਈਮ ਆਏ ਹੋ। ਤੇ ਜਦੋਂ ਪਹਿਲੀ ਵਾਰ ਆਏ ਸੀ ਤੇ ਹੁਣ ਤੀਜੀ ਵਾਰ ਆਏ ਸੀ, ਕਿੰਨਾ ਕੁ ਫਰਕ ਆਪਣੇ ਆਪ ਦੇ ਵਿੱਚ ਲੱਗ ਰਿਹਾ?
ਹਾਂ ਯਾਰ, ਕਾਫੀ ਡਿਫਰੈਂਸ ਹੈ। ਜਿੱਦਾਂ ਲਾ ਲਓ ਭਾਈ ਦੀਆਂ ਜਿਹੜੀਆਂ ਥਿਊਰੀ ਦੱਸਦੇ ਨੇ, ਥੈਰੇਪੀ ਦੱਸਦੇ ਨੇ ਸੌਰੀ, ਉਹ ਵਰਕ ਕਰਦੀਆਂ ਨੇ।
ਵਰਕ ਕਰਦੀਆਂ ਨੇ? ਘਰੇ ਜਾ ਕੇ ਕਰਦੇ ਨੇ?
ਹਾਂ, ਕਰਦਾ।
ਅਰੇ ਕਿ ਜਾਣੀ ਜਿਵੇਂ ਪਹਿਲਾਂ ਇੱਕੋਦਮ ਘਬਰਾਹਟ ਜੀ ਹੋਣੀ ਸ਼ੁਰੂ ਹੋ ਜਾਂਦੀ ਸੀ, ਉਹ ਚੀਜ਼ਾਂ
ਜਿੱਦਾਂ ਅੱਗੇ ਥੋਟਸ ਰੁਕਦਾ ਸੀਗਾ, ਉਹ ਲਾ ਲਓ ਥੈਰੇਪੀ ਨਾਲ ਮੂਵ ਔਨ ਹੋ ਰਿਹਾ।
ਮੂਵ ਔਨ ਹੋ ਰਿਹਾ ਐ ਜੀ ਕਰਦਾ ਕਿ ਚਲੋ ਕੋਈ ਨਹੀਂ, ਜਾਣ ਦੋ, ਕੋਈ ਚੱਕਰ ਵਾਲੀ ਗੱਲ।
ਹਾਂ ਠੀਕ।
ਅਰੇ ਬਹੁਤ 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 ਧੰਨਵਾਦ, ਬਹੁਤ ਬਹੁਤ ਧੰਨਵਾਦ। ਕਿ ਬੱਚੇ ਵੀ ਜਿਹੜੇ ਨੇ ਉਹ ਆਪਣੇ ਫੈਮਿਲੀ ਨਾਲ ਜਿਹੜੇ ਆਉਂਦੇ ਨੇ। ਸਰ, ਇੱਕ ਛੋਟਾ ਜਿਹਾ ਰਿਵਿਊ ਆਪਾਂ ਲੈਂਦੇ ਹਾਂ।
ਤੇਰੇ ਬੱਚੇ ਦੇਣਗੇ।
ਬੱਚੇ ਦੇਣਗੇ, ਓਕੇ, ਬਿਲਕੁਲ ਸਰ, ਬਿਲਕੁਲ। ਜੇ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਲੋਕ ਬੜੀ ਦੂਰੋਂ ਆ ਰਹੇ ਨੇ ਤੇ ਜਿਵੇਂ ਵੀ ਬਾਹਰ ਆਉਂਦੇ ਜਾ ਰਹੇ ਨੇ। ਬਾਈ ਨਾਲ ਗੱਲ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਤੁਹਾਡਾ?
ਚੰਨਪ੍ਰੀਤ ਸਿੰਘ ਜੀ।
ਤੁਸੀਂ ਤਾਂ ਸਟੇਜ ਤੇ ਵੀ ਗਏ ਸੀ?
ਹਾਂਜੀ ਹਾਂਜੀ।
ਗੱਲਾਂ ਬਾਤਾਂ ਜਿਵੇਂ ਵੀ ਹੋਈਆਂ ਨੇ ਕਿ ਆਪਣੇ ਫਿਊਚਰ ਨੂੰ ਲੈ ਕੇ ਤੁਸੀਂ ਬੜੇ ਟੈਂਸ ਹੋ, ਉਸ ਨੂੰ ਲੱਗਦਾ ਹੈ ਕਿ ਆਪਣੇ ਆਉਣ ਵਾਲਾ ਭਵਿੱਖ ਜਿਹੜਾ ਕਿਵੇਂ ਹੋਊਗਾ ਜਾਂ ਕਿਵੇਂ ਆਪਾਂ ਨੂੰ ਬਿਹਤਰ ਬਣਾ ਸਕਦੇ ਹਾਂ। ਕਿਵੇਂ ਲੱਗਿਆ ਕਿ ਗੱਲਾਂ ਬਾਤਾਂ ਦੇ ਵਿੱਚ ਕਿੰਨਾ ਕੁ ਲੱਗਦਾ ਕਿ ਕਿਹੜੀ ਚੀਜ਼ ਹੁਣ ਕਰਨੀ ਚਾਹੀਦੀ ਹੈ?
ਬਹੁਤ ਵਧੀਆ ਲੱਗਿਆ ਜੀ। ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿਉਂਕਿ ਜਿਹੜੇ ਯੰਗਸਟਰ ਨੇ ਨਾ ਜੀ, ਉਹਨਾਂ ਨਾਲ ਕੋਈ ਇੱਦਾਂ ਦੀ ਗੱਲ ਹੀ ਨਹੀਂ ਕਰਦੇ ਵੀ ਤੁਸੀਂ ਅੱਗੇ ਕੀ ਕਰਨਾ। ਜੇ ਕੋਈ ਵੱਡਾ ਮਿਲਦਾ ਵੀ ਆ ਤਾਂ ਸਾਰਾ ਤੁਹਾਨੂੰ ਪਤਾ ਅੱਜ ਦੀ ਡੇਟ 'ਚ ਆਪਣਾ ਗਿਆਨ ਦੇ ਕੇ ਚਲੇ ਜਾਂਦੇ ਨੇ। ਬਟ ਸਰ ਨੇ ਬਹੁਤ ਵਧੀਆ ਗਾਈਡੈਂਸ ਵੀ ਦਿੱਤੀ ਵੀ ਕਿਵੇਂ ਆਪਾਂ ਜਿਹੜੀ ਓਵਰ ਥਿੰਕਿੰਗ ਆ, ਜੋ ਆਪਣੇ ਮਾਈਂਡ ਦੇ ਵਿੱਚ ਵਿਚਾਰ ਆਉਂਦੇ ਨੇ, ਉਹਨੂੰ ਆਪਾਂ ਕਿਵੇਂ ਰੋਕਣਾ ਤੇ ਅੱਗੇ ਫਿਊਚਰ ਦੀ ਜਿਹੜੀ ਟੈਨਸ਼ਨ ਆ ਉਹਨੂੰ ਕਿਵੇਂ ਘੱਟ ਕਰਨਾ।
ਉਹਨੂੰ ਕਿਵੇਂ ਰੋਕ ਸਕਦੇ ਹਾਂ। ਕਿਵੇਂ ਘੱਟ ਕਰਨਾ। ਹੁਣ ਲੱਗਦਾ ਕਿ ਜੋ ਤੁਸੀਂ ਪਹਿਲਾਂ ਅੰਦਰ ਗਏ ਸੀਗੇ ਤੇ ਹੁਣ ਜਦੋਂ ਬਾਹਰ ਆਏ ਹੋ, ਆਪਣੇ ਆਪ 'ਚ ਕਿੰਨਾ ਕੁ ਫਰਕ ਲੱਗਦਾ?
ਬਹੁਤ ਬਹੁਤ ਜ਼ਿਆਦਾ, ਪੂਰਾ ਐਂਡ ਮਾਈਂਡ ਰਿਲੈਕਸ ਹੋ ਗਿਆ ਜੀ, ਬਹੁਤ ਵਧੀਆ ਲੱਗਿਆ ਜੀ।
Relax ਹੋ ਗਿਆ। ਬਹੁਤ ਵਧੀਆ ਲੱਗਿਆ।
ਅੱਗੇ ਤੋਂ ਵੀ ਹਰੇਕ ਇਵੈਂਟ ਜ਼ਰੂਰ ਅਟੈਂਡ ਕਰਿਆ ਕਰਾਂਗੇ।
ਬਿਲਕੁਲ ਸਰ, ਬਹੁਤ ਬਹੁਤ ਧੰਨਵਾਦ।
ਠੀਕ ਹੈ।
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਯੰਗਸਟਰ ਨੇ ਵੀ ਉਰੇ ਪਹੁੰਚੇ ਸੀ ਤੇ ਉਹਨਾਂ ਨੇ ਜਿਵੇਂ ਆਪਸ ਦੇ ਵਿੱਚ ਗੱਲਾਂ ਬਾਤਾਂ ਵੀ ਜਿਹੜੀਆਂ ਕੀਤੀਆਂ ਨੇ। ਬਾਈ ਹੁਣੀ ਵੀ ਆਏ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਜੀ।
ਹੋਰ ਸਿਹਤ ਕਿੱਦਾਂ?
ਠੀਕ ਹੈ ਜੀ, ਠੀਕ ਹੈ, ਵਧੀਆ।
ਕਿਹੜੀ ਜਗ੍ਹਾ ਤੋਂ?
ਖੰਨੇ ਤੋਂ ਜੀ।
ਖੰਨੇ ਸ਼ਹਿਰ ਤੋਂ।
ਹਾਂਜੀ ਹਾਂਜੀ।
ਤੇ ਕਿਵੇਂ ਲੱਗਿਆ ਇਵੈਂਟ, ਪਹਿਲੀ ਵਾਰ ਆਏ ਸੀ?
ਪਹਿਲੀ ਵਾਰੀ ਆਏ ਆ ਜੀ, ਆਪਣੇ ਮੇਰੀ ਵਾਈਫ ਨੇ ਸਾਰਾ ਕੀਤਾ ਸੀਗਾ ਉਰੇ।
ਤੇ ਮੇਰੇ ਮਦਰ ਤੇ ਫਾਦਰ ਨੂੰ ਲੈ ਕੇ ਆਏ ਸੀਗੇ ਜੀ। ਬਹੁਤ ਵਧੀਆ ਜੀ ਪ੍ਰੋਗਰਾਮ।
ਕਿਵੇਂ ਲੱਗਿਆ?
ਬਹੁਤ ਵਧੀਆ ਜੀ।
ਬਹੁਤ ਵਧੀਆ ਲੱਗਿਆ।
ਬਹੁਤ ਵਧੀਆ, ਐਕਸੀਲੈਂਟ।
ਕਿ ਵੈਹੀ ਆਈ ਸੀ ਜਾਂ ਕੋਈ ਦਿੱਕਤ ਪਰੇਸ਼ਾਨੀ ਆ ਰਹੀ ਹੈ ਜ਼ਿੰਦਗੀ 'ਚ?
ਨਹੀਂ, ਦਿੱਕਤ ਪਰੇਸ਼ਾਨੀ ਨਾ, ਮੈਂ ਮੇਰੀ ਦਰਅਸਲ ਮਦਰ ਥੋੜ੍ਹੇ ਜਿਹੇ ਜਿਵੇਂ ਕੋਈ ਖਬਰਾਂ ਵਗੈਰਾ ਜਾਂ ਕੁਛ ਇੱਦਾਂ ਦਾ ਸੋਚ ਕੇ ਟੈਨਸ਼ਨਾਂ 'ਚ ਹਾਂਜੀ ਹਾਂ, ਤੇ ਉਹਦੇ ਕਰਕੇ ਫਿਰ ਆਏ ਸੀਗੇ ਜੀ।
ਟੈਨਸ਼ਨ ਲੈ ਉਹਦੇ ਕਰਕੇ ਆਏ ਸੀ। ਹੁਣ ਕਿਵੇਂ ਲੱਗ ਰਿਹਾ? ਮੈਂ ਉਹਨਾਂ ਨਾਲ ਵੀ ਗੱਲਬਾਤ ਕਰੂੰਗਾ। ਕਿਸ ਗੱਲ ਦੀ ਟੈਨਸ਼ਨ ਲੈ ਜਾਂਦੇ ਹੋ ਤੁਸੀਂ ਖਬਰਾਂ ਦੇਖ ਕੇ?
ਨਹੀਂ, ਉਂਝੋ ਹੋ ਜਾਂਦੀ ਹੈ ਮੈਨੂੰ ਛੋਟੀ ਛੋਟੀਆਂ ਗੱਲਾਂ ਦੀ ਟੈਨਸ਼ਨ।
ਫਿਰ ਜਿਹੜੀ ਚੀਜ਼ ਤੁਸੀਂ ਸੋਚਦੇ ਹੋ ਉਹ ਘਟਦੀ ਹੈ ਕਿ ਨਹੀਂ ਘਟਦੀ?
ਘਟਦੀ ਤਾਂ ਨਹੀਂ,
ਘਟਦੀ ਤਾਂ ਨਹੀਂ। ਫਿਰ ਸੋਚ ਕੇ ਆਪਾਂ ਕੀ ਲੈਣਾ?
ਬਸ ਹੁਣ ਨਹੀਂ ਸੋਚੂੰਗੀ।
ਹੁਣ ਨਹੀਂ ਸੋਚਣਾ, ਹਨਾ? ਕਿਵੇਂ ਲੱਗਿਆ ਮੈਮ ਤੁਹਾਨੂੰ?
ਠੀਕ ਲੱਗਿਆ, ਵਧੀਆ ਲੱਗਿਆ।
ਵਧੀਆ ਲੱਗਿਆ। ਜਿਵੇਂ ਮੈਡੀਟੇਸ਼ਨ ਕਰਵਾਈ ਆ, ਵਾਹਿਗੁਰੂ ਜੀ ਦਾ ਆਪਾਂ ਜਾਪ ਜਿਹੜਾ ਕਰਦੇ ਆ, ਤੇ ਉਹ ਕਿਵੇਂ ਲੱਗ ਰਿਹਾ ਸੀ?
ਠੀਕ ਲੱਗਿਆ, ਬਹੁਤ ਵਧੀਆ ਲੱਗਿਆ।
ਬਹੁਤ ਵਧੀਆ ਲੱਗਿਆ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਸਰ। ਸਰ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਗੁਰਪ੍ਰੀਤ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੋਂ?
ਖੰਨੇ ਤੋਂ।
ਤੁਸੀਂ ਵੀ ਖੰਨੇ ਤੋਂ? ਓਕੇ, ਮੈਂ ਵੀ ਖੰਨੇ। ਤੇ ਸਰ ਮੈਂ ਇਹ ਜ਼ਰੂਰ ਜਾਣਨਾ ਚਾਹੂੰਗਾ, ਤੁਸੀਂ ਪਹਿਲੀ ਵਾਰ ਆਏ ਸੀਗੇ?
ਹਾਂਜੀ, ਪਹਿਲੀ ਵਾਰ ਆਏ ਸੀ।
ਤੇ ਕਿਵੇਂ ਲੱਗ ਰਿਹਾ ਸੀ, ਕੀ ਦਿੱਕਤ ਲੈ ਕੇ ਆਏ ਸੀ?
ਨਹੀਂ, ਦਿੱਕਤ ਤਾਂ ਕੋਈ ਨਹੀਂ ਸੀ, ਵੈਸੇ ਹੀ ਮੋਟੀਵੇਟ ਹੋਣ ਲਈ ਆਇਆ ਸੀ ਤੇ ਵਧੀਆ ਲੱਗਿਆ।
ਵਧੀਆ ਲੱਗਿਆ, ਮੋਟੀਵੇਸ਼ਨ ਹੋ ਕੇ ਜਾ ਰਹੇ ਹੋ?
ਹਾਂਜੀ।
ਅੱਗੇ ਤੋਂ ਅਟੈਂਡ ਕਰੋਗੇ ਕਿ ਨਹੀਂ?
ਹਾਂਜੀ ਹਾਂ, ਮੌਕਾ ਮਿਲਿਆ ਜ਼ਰੂਰ ਕਰਾਂਗੇ।
ਬਿਲਕੁਲ। ਬਹੁਤ ਬਿਲਕੁਲ ਕਰਾਂਗੇ। ਬਹੁਤ ਬਹੁਤ ਸਰ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ?
ਗੁਰਮਿੰਦਰ ਸਿੰਘ ਨਾਮ ਹੈ ਜੀ ਮੇਰਾ।
ਕਿਹੜੀ ਜਗ੍ਹਾ ਤੋਂ ਆਏ ਸੀ?
ਮੈਂ ਵੀਰ ਜੀ ਆਪਣਾ ਮੋਸਟਲੀ ਦੌਦਪੁਰ ਪਿੰਡ ਦਾ ਮੇਰਾ, ਖੰਨੇ ਦੇ ਕੋਲ।
ਖੰਨੇ ਦੇ ਕੋਲ।
ਹਾਂਜੀ।
ਤੇ ਕਿਵੇਂ ਲੱਗਿਆ ਤੁਹਾਨੂੰ ਪਿੰਡ?
ਇਵੈਂਟ ਬਹੁਤ ਵਧੀਆ ਲੱਗਿਆ ਜੀ ਇਹਨਾਂ ਦਾ। ਫਸਟ ਟਾਈਮ ਮਤਲਬ ਕੀਤਾ ਮੈਂ ਇਹਨੂੰ ਹਫ਼ਤਾ ਕੁ ਪਹਿਲਾਂ ਹੀ ਇੰਸਟਾਗ੍ਰਾਮ ਤੇ ਦੇਖਿਆ ਸੀਗਾ ਇਹਨਾਂ ਦਾ ਵੀ ਉਹਦੇ ਮੋਟੀਵੇਸ਼ਨ, ਮੈਂ ਕਿਹਾ ਚਲੋ ਇੱਕ ਵਾਰ ਅਟੈਂਡ ਕਰਕੇ ਦੇਖਦੇ ਹਾਂ, ਪਰ ਬਹੁਤ ਵਧੀਆ ਲੱਗਿਆ।
ਬਹੁਤ ਵਧੀਆ ਲੱਗਿਆ। ਜੋ ਸੋਚ ਕੇ ਆਏ ਸੀ ਉਹ ਮਿਲਿਆ?
ਉਹ ਮਿਲਿਆ।
ਉਹ ਮਿਲਿਆ, ਬਿਲਕੁਲ।
ਹਾਂਜੀ।
ਅਰੇ ਵਾਹ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਸਤਿ ਸ਼੍ਰੀ ਅਕਾਲ ਮੈਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈ ਦਵਿੰਦਰ ਕੌਰ।
ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਅਸੀਂ ਜੀ ਜਰਗਰੌਣੀ।
ਜਰਗਰੌਣੀ ਤੋਂ।
ਹਾਂਜੀ।
ਤੇ ਸਰ ਤੁਹਾਡਾ ਕੀ ਨਾਮ ਹੈ?
ਦਵਿੰਦਰ ਸਿੰਘ ਜੀ।
ਜੀ, ਤੇ ਕਿਵੇਂ ਲੱਗਿਆ ਤੁਹਾਨੂੰ ਇਵੈਂਟ? ਕਿ ਕੀ ਵੱਖਰਾ ਦੇਖਿਆ, ਕੀ ਪਹਿਲੀ ਵਾਰ ਵੇਖਿਆ ਇਹੋ ਜਿਹੀ ਚੀਜ਼? ਪਹਿਲੀ ਵਾਰ ਵੇਖਿਆ?
ਪਹਿਲੀ ਵਾਰ ਵੇਖਿਆ।
ਕਿਵੇਂ ਲੱਗਿਆ ਇਹ?
ਠੀਕ ਹੈ, ਬਹੁਤ ਵਧੀਆ।
ਜਿਵੇਂ ਕਿਤੇ ਨਾ ਕਿਤੇ ਆਪਾਂ ਨਾ ਪਾਠ ਕਰਦੇ ਹਾਂ ਗੁਰਬਾਣੀ ਦਾ, ਜਿਵੇਂ ਆਪਾਂ ਪੜ੍ਹਦੇ ਹਾਂ, ਕਈ ਵਾਰ ਆਪਾਂ ਪੜ੍ਹ ਲੈਂਦੇ ਹਾਂ, ਸਮਝ ਨਹੀਂ ਪਾਉਂਦੇ, ਜਾਂ ਗੁਰੂ ਆਪਾਂ ਨੂੰ ਕਿਹੜੀ ਚੀਜ਼ ਸਿਖਾ ਗਏ ਸੀ, ਆਪਾਂ ਸ਼ਾਇਦ ਉਹਦੇ ਉੱਤੇ ਖਰੇ ਨਹੀਂ ਉਤਰ ਪਾਉਂਦੇ। ਔਰ ਇਹ ਜਿਵੇਂ ਗੱਲ ਦੱਸੀ ਜਾਂਦੀ ਹੈ ਕਿ ਉਸ ਸ਼ਬਦ ਨੂੰ ਕਿਵੇਂ ਆਪਾਂ ਉਚਾਰਨਾ ਹੈ ਜਾਂ ਕਿਵੇਂ ਦੱਸਿਆ ਗਿਆ ਆ, ਉਹ ਚੀਜ਼ ਵੀ ਬਹੁਤ ਵਧੀਆ ਲੱਗਦੀ।
ਬਿਲਕੁਲ ਵਧੀਆ ਲੱਗਿਆ। ਗੁਰਬਾਣੀ ਪੜ੍ਹਨੀ ਆ, ਉਹਨੂੰ ਸਮਝੋ, ਸਮਝੋ ਤਾਂ ਤੁਹਾਨੂੰ ਪੜ੍ਹਨ ਦਾ ਫਾਇਦਾ, ਨਹੀਂ ਨਹੀਂ ਪੜ੍ਹਨ ਦਾ ਫਾਇਦਾ
ਕੋਈ ਨਹੀਂ, ਨਹੀਂ ਤਾਂ ਫਿਰ ਉਹ ਤੇਜ਼ ਰਫ਼ਤਾਰ ਜ਼ਿੰਦਗੀ ਰਹਿੰਦੀ ਹੈ ਕਿ ਫਟਾਫਟ ਆਪਾਂ ਪੜ੍ਹ ਲੈਂਦੇ ਹਾਂ। ਮੈਮ ਤੁਹਾਨੂੰ ਕਿਵੇਂ ਲੱਗਿਆ, ਕਿਹੜੀ ਚੀਜ਼ ਉਹਦੇ ਵੱਖਰੀ ਦੇਖਣ ਨੂੰ ਮਿਲੀ?
ਮੈਨੂੰ ਲੱਗਿਆ ਵੀ ਜਿਵੇਂ ਮੈਨੂੰ ਡਿਪਰੈਸ਼ਨ ਦੀ ਪ੍ਰੋਬਲਮ ਸੀ, ਪ੍ਰੋਬਲਮ ਆ, ਜਿਵੇਂ ਆਪਾਂ ਆਮ ਨਾਰਮਲ ਲੋਕਾਂ 'ਚ ਜਾਂਦੇ ਆ ਤਾਂ ਵੀ ਅਲੱਗ ਜਿਹਾ ਲੱਗਦਾ, ਪਰ ਉਰੇ ਐਵੇਂ ਸੀ ਵੀ ਸਾਰਿਆਂ ਨੂੰ ਇਹੀ ਪ੍ਰੋਬਲਮ ਆ, ਵੀ ਸਾਰਿਆਂ ਨੂੰ ਇਹੀ ਪ੍ਰੋਬਲਮ ਆ, ਇਹ ਪ੍ਰੋਬਲਮ ਦੇ ਨਾਲ ਆਪਾਂ ਨੇ ਕਿਵੇਂ ਮਤਲਬ ਡੀਲ ਕਰਨਾ, ਇਹ ਮੈਨੂੰ ਵਧੀਆ ਲੱਗੀ ਗੱਲ।
ਵਧੀਆ ਲੱਗਿਆ।
ਹਾਂਜੀ।
ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਐਂ ਲੱਗਣ ਲੱਗ ਜਾਂਦਾ ਕਿ ਮੈਂ ਪਤਾ ਨਹੀਂ ਸਮਾਜ ਤੋਂ ਵੱਖਰਾ ਹੀ ਆ, ਔਰ ਇਹ ਲੱਗਣ ਲੱਗਦਾ ਨਹੀਂ ਯਾਰ ਮੇਰੇ ਤੋਂ ਵੀ ਗਾਂਹ ਗਾਂਹ ਬੈਠੇ ਨੇ।
ਹਾਂਜੀ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਤੇ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਵੈਂਟ ਓਵਰ ਹੋਣ ਤੋਂ ਬਾਅਦ ਲੋਕ ਆਪਣੇ ਆਪਣੇ ਵਿਚਾਰ ਵੀ ਜਿਹੜੇ ਦੇ ਰਹੇ ਨੇ। ਕੁਝ ਕਹਿ ਰਹੇ ਨੇ ਕਿ ਮੈਂ ਪਹਿਲੀ ਵਾਰ ਆਇਆ ਸੀ, ਕੁਝ ਕਹਿ ਰਹੇ ਨੇ ਅਸੀਂ ਬਹੁਤ ਲੰਮੇ ਸਮੇਂ ਤੋਂ ਜਾਣੀ ਇਵੈਂਟ ਅਟੈਂਡ ਕਰ ਰਹੇ ਹਾਂ। ਉਸ ਦੇ ਨਾਲ ਕੀ ਹੁੰਦਾ ਹੈ, ਲੋਕ ਆਪਣੇ ਆਪਣੇ ਜਦੋਂ ਵਿਚਾਰ ਦੇਣੇ ਸ਼ੁਰੂ ਕਰਦੇ ਨੇ, ਅਸੀਂ ਉਹਨਾਂ ਦੇ ਉੱਤੇ ਬਿਲਕੁਲ ਅਮਲ ਕਰਦੇ ਹਾਂ। ਤੁਹਾਡੇ ਵਿਚਾਰ, ਤੁਹਾਡੇ ਰਿਵਿਊ, ਉਹਨਾਂ ਨੂੰ ਬੜੇ ਧਿਆਨ ਦੇ ਵਿੱਚ ਰੱਖਿਆ ਜਾਂਦਾ ਹੈ। ਉਹਨਾਂ ਦੇ ਉੱਤੇ ਅਮਲ ਵੀ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਇਵੈਂਟ ਦੇ ਵਿੱਚ ਤੁਹਾਨੂੰ ਹੋਰ ਚੰਗਾ ਮਿਲ ਸਕੇ। ਸਰ, ਕੀ ਨਾਮ ਹੈ ਜੀ ਤੁਹਾਡਾ?
ਡਾਕਟਰ ਅਮਿਤ ਵਰਮਾ ਜੀ।
ਤੁਸੀਂ ਡੈਂਟਿਸਟ ਹੈ ਨਾ?
ਹਾਂਜੀ।
ਹਾਂ, ਤੁਸੀਂ ਸਟੇਜ ਤੇ ਆਏ ਸੀਗੇ ਜਦੋਂ ਤੋਂ, ਕਿਵੇਂ ਲੱਗਿਆ ਸਰ ਤੁਹਾਨੂੰ?
ਸਰ, ਬਹੁਤ ਵਧੀਆ ਲੱਗਿਆ ਜੀ। ਅੱਜ ਆਪਣਾ ਅੱਜ ਕੱਲ੍ਹ ਦੇ ਸਮੇਂ ਦੀ ਇਹ ਬਹੁਤ ਵੱਡੀ ਮੰਗ ਹੈ ਕਿ ਵੀ ਆਪਾਂ ਮਾਨਸਿਕ ਤੌਰ ਤੇ ਸਵਸਥ ਹੋਈਏ। ਆਪਾਂ ਦੇਖਦੇ ਹਾਂ ਕਿ ਵੀ ਅੱਜ ਕੱਲ੍ਹ ਨਿਊਕਲੀਅਰ ਫੈਮਿਲੀਜ਼ ਹੋ ਗਈਆਂ ਨੇ, ਠੀਕ ਹੈ, ਬੜੇ ਬੜੇ ਮਤਲਬ ਕਿ ਬਿਜ਼ਨੈਸਿਸ ਹੋ ਗਏ ਹੈ, ਪਰ ਫਿਰ ਵੀ ਆਪਣੇ ਕੋਲ ਸ਼ਾਂਤੀ ਨਹੀਂ ਹੈਗੀ, ਠੀਕ ਹੈ। ਤਾਂ ਸ਼ਾਂਤੀ ਨੂੰ ਪ੍ਰਾਪਤ ਕਰਨ ਦਾ ਇੱਕੋ ਇੱਕ ਸਾਧਨ ਹੈ ਕਿ ਆਪਣੇ ਆਪ ਤੇ ਕੰਮ ਕਰੀਏ ਆਪਾਂ। ਉਹੀ ਅੱਜ ਕੱਲ੍ਹ ਕੋਚ ਸਾਹਿਬ ਨੇ ਸਾਨੂੰ ਦੱਸਿਆ ਹੈਗਾ ਕਿ ਵੀ ਆਪਣੇ ਆਪ ਤੇ ਕਿਵੇਂ ਕੰਮ ਕਰਨਾ ਹੈ। ਸਾਨੂੰ ਮਤਲਬ ਕਿ ਮੈਡੀਟੇਸ਼ਨ ਦੀਆਂ ਟੈਕਨੀਕਸ ਸਿਖਾਈਆਂ, ਠੀਕ ਹੈ, ਅਸੀਂ ਆਪਣੀ ਸੁਸਾਇਟੀ ਨੂੰ ਕਿਵੇਂ ਅਪਲਿਫਟ ਕਰ ਸਕਦੇ ਹਾਂ, ਆਪਣੇ ਆਪ ਨੂੰ ਕਿਵੇਂ ਅਪਲਿਫਟ ਕਰ ਸਕਦੇ ਹਾਂ। ਬਹੁਤ ਅੱਛਾ ਸੈਸ਼ਨ ਸੀਗਾ ਜੀ।
ਬਹੁਤ ਬਹੁਤ ਧੰਨਵਾਦ।
ਹਾਂਜੀ, thank you.
ਵਧੀਆ ਲੱਗਿਆ ਸਰ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ, ਮੇਰਾ ਨਾਮ ਸੁਵਰ ਸਿੰਘ ਚੀਮਾ, ਮੰਡੀ ਗੋਬਿੰਦਗੜ੍ਹ ਤੋਂ ਤੇ ਫੇਸਬੁੱਕ ਦਾ ਬੜਾ ਦੇਖਿਆ, ਭਾਈ ਨੂੰ ਦੇਖਿਆ ਮੈਂ, ਅੱਜ ਫਸਟ ਲਾਈਵ ਦੇਖਿਆ ਤੇ ਮੈਂ ਆਪਣਾ ਐਕਸਪੀਰੀਅੰਸ ਕਰੂੰਗਾ ਸ਼ੇਅਰ।
ਜੀ।
ਮੈਂ ਐਜ਼ ਏ ਟੀਚਰ ਹਾਂ, ਫਿਜ਼ੀਕਲ ਟੀਚਰ ਹਾਂ ਸਕੂਲ ਦੇ ਵਿੱਚ ਮੈਂ ਤੇ ਅੱਜ ਤੱਕ ਹਜ਼ਾਰਾਂ ਟੀਚਰ ਜਾਣਦੇ ਨੇ, ਮਿਲੇ ਆ, ਗੱਲ ਕੀਤੀ ਹੈ।
ਜੀ।
ਮੈਨੂੰ ਸਟੇਜ ਤੇ ਚੜ੍ਹਨ ਦੀ ਹਿੰਮਤ ਨਹੀਂ ਪਈ, ਜਿਹੜੀ ਅੱਧੇ ਘੰਟੇ ਇੱਥੇ ਪੈ ਗਈ।
ਅਰੇ ਵਾਹ!
ਫਸਟ 45 ਸਾਲ ਦੀ ਉਮਰ 'ਚ ਫਸਟ ਵਾਰ ਲਾਈਫ 'ਚ ਮਾਈਕ ਫੜਿਆ ਮੈਂ, ਸਟੇਜ ਚੜ੍ਹਿਆ ਮੈਂ।
45 ਸਾਲਾਂ ਦੇ ਵਿੱਚ ਇੱਕ ਵਾਰ, ਉਹ ਪਹਿਲੀ ਵਾਰ ਸਟੇਜ ਤੇ ਚੜ੍ਹੇ।
ਉਹ ਵੀ 20 ਮਿੰਟ ਗੱਲ ਸੁਣ ਕੇ ਇਹਨਾਂ ਦੀਆਂ।
ਅਰੇ ਵਾਹ, ਇੰਨਾ ਇੰਨਾ ਜਾਣੀ ਪਾਵਰ ਆ ਗਈ ਹੈ।
ਬਿਲਕੁਲ। ਦੂਜੀ ਵਾਰ ਮੈਂ ਫਿਰ ਜਾਣਾ ਚਾਹੁੰਦਾ ਸੀਗਾ, ਐਂਡ ਹੋਣ ਵਾਲਾ ਸੀਗਾ, ਜਦੋਂ ਡਾਂਸ ਕਰਾਉਣਾ ਸੀ ਇਹਨਾਂ ਨੇ।
ਡਾਂਸ ਕਰਾਉਣਾ ਸੀ,
ਹਾਂ, ਉਹ ਫਿਰ ਬੰਦੇ ਜ਼ਿਆਦਾ ਹੋ ਗਏ ਸੀ, ਮੈਂ ਰੁਕ ਗਿਆ ਸੀਗਾ।
ਨਹੀਂ ਤਾਂ ਆਪਾਂ ਉਹਦੇ ਵੀ ਚੱਲ ਜਾਣਾ ਸੀ।
ਤੇ ਭੰਗੜਾ ਵੀ ਟੌਪ ਦਾ ਪਾਉਣਾ ਸੀ ਆਪਾਂ।
ਬਿਲਕੁਲ ਸਰ, ਬਹੁਤ ਬਹੁਤ ਧੰਨਵਾਦ।
ਬਹੁਤ ਪਾਵਰ ਮਿਲ ਗਿਆ, thank you so much ਸਰ ਦਾ।
ਚੰਗਾ ਲੱਗਿਆ ਬਹੁਤ ਚੰਗਾ ਲੱਗਿਆ।
ਬਹੁਤ ਚੰਗਾ ਜੀ।
ਮੈਮ, ਤੁਹਾਨੂੰ ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ ਜੀ। ਪਹਿਲੀ ਵਾਰੀ ਅਸੀਂ ਆਏ ਹਾਂ, ਫਿਰ ਵੀ ਸਾਨੂੰ ਇੰਨੀ ਵਧੀਆ ਅੰਦਰੋਂ ਵੀ will power ਇੰਨੀ ਮਿਲੀ ਹੈ ਕਿ ਜਿਹੜੀ ਚੀਜ਼ ਨੂੰ ਅਸੀਂ ਦੇਖਦੇ ਸੀਗੇ, ਉਹ ਅਸੀਂ ਆਪ ਫੇਸ ਟੂ ਫੇਸ ਦੇਖ ਕੇ ਅੰਦਰੋਂ ਪ੍ਰਾਊਡ ਫੀਲ ਹੋ ਰਿਹਾ ਕਿ ਸਾਡੀ ਲਾਈਫ ਕਿਹੋ ਜਿਹੀ ਹੈ।
ਕਿਹੋ ਜਿਹੀ ਹੈ, ਬਿਲਕੁਲ ਸਰ, ਬਿਲਕੁਲ ਸਰ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਸਰ। ਤੁਹਾਨੂੰ ਕਿਵੇਂ ਲੱਗਿਆ? ਤੁਸੀਂ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦਿਲਕੈਜੀਤ ਸਿੰਘ ਹੈ ਜੀ।
ਕਿਵੇਂ ਲੱਗਿਆ ਤੁਹਾਨੂੰ?
ਬਹੁਤ ਵਧੀਆ ਲੱਗਾ ਸੁਣ ਕੇ।
ਕਿਹੜੀਆਂ ਕਿਹੜੀਆਂ ਚੀਜ਼ਾਂ ਵਧੀਆ ਲੱਗ ਰਹੀਆਂ ਨੇ ਜਿਹੜੀਆਂ ਆਪਣੇ ਅੰਦਰ ਤੁਸੀਂ ਲੈ ਕੇ ਜਾ ਰਹੇ ਹੋ?
ਉਹੀ ਪਹਿਲਾਂ ਕਦੇ ਅਸੀਂ ਸੋਚਿਆ ਨਹੀਂ ਸੀਗਾ ਕਿ ਹਾਂ ਵੀ ਐਵੇਂ ਵੀ ਆਪਣੀ ਜ਼ਿੰਦਗੀ ਅਸੀਂ ਜੀ ਸਕਦੇ ਹਾਂ। ਸਹੀ ਗੱਲ।
ਹੁਣ ਵਧੀਆ ਤਰੀਕੇ ਨਾਲ ਬਿਨਾਂ ਟੈਨਸ਼ਨ ਤੋਂ।
ਹਾਂਜੀ।
ਬਿਲਕੁਲ।
ਫਰੈਸ਼ ਫੀਲ ਹੋ ਰਿਹਾ। Thank you sir.
Thank you, thank you so much. ਤੇ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਲੋਕ ਆਪਣੀ ਫੈਮਲੀਆਂ ਨਾਲ ਉਰੇ ਪਹੁੰਚਦੇ ਨੇ ਤੇ ਉਰੇ ਆਪਣੇ ਬੱਚਿਆਂ ਦੇ ਨਾਲ ਪਹੁੰਚਦੇ ਨੇ, ਕਿਉਂਕਿ ਕਿਤੇ ਨਾ ਕਿਤੇ ਬੱਚਿਆਂ ਦੇ ਨਾਲ ਆਪਾਂ ਬਿਜ਼ੀ ਲਾਈਫ ਦੇ ਵਿੱਚ ਰਹਿ ਕੇ ਬੱਚਿਆਂ ਨਾਲ ਟਾਈਮ ਬਹੁਤ ਘੱਟ ਸਪੈਂਡ ਕਰਦੇ ਹਾਂ। ਤਾਂ ਲੋੜ ਹੈ ਆਪਾਂ ਨੂੰ ਬੱਚਿਆਂ ਦੇ ਨਾਲ ਵੀ ਉਰੇ ਪਹੁੰਚਣਾ ਚਾਹੀਦਾ, ਬੱਚਿਆਂ ਨੂੰ ਨਾਲ ਲੈ ਕੇ ਆਓ, ਕਿਉਂਕਿ ਉਹ ਵੀ ਕਿਤੇ ਨਾ ਕਿਤੇ ਟੈਂਸ ਰਹਿੰਦੇ ਨੇ, ਆਪਣੀ ਫੈਮਿਲੀ ਦੇ ਨਾਲ ਗੱਲ ਕਰਨ ਤੋਂ ਵੀ ਝਿਜਕਦੇ ਨੇ। ਉਰੇ ਉਹ ਚੀਜ਼ਾਂ ਸ਼ਾਇਦ ਖੁੱਲ੍ਹ ਜਾਂਦੀਆਂ ਨੇ, ਉਹ ਅੱਗੇ ਵੱਧ ਜਾਂਦੀਆਂ ਨੇ। ਮੈਮ ਵੀ ਸਾਡੇ ਨਾਲ ਨੇ, ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ, ਮੈਮ, ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਜੀ ਤੁਹਾਡਾ?
ਪੂਨਮ।
ਕਿਵੇਂ ਲੱਗਿਆ ਤੁਹਾਨੂੰ?
ਬਹੁਤ ਵਧੀਆ ਜੀ।
ਐਂ ਵਧੀਆ ਲੱਗਿਆ?
ਹਾਂਜੀ।
ਪਹਿਲੀ ਵਾਰ ਆਏ ਸੀ ਤੁਸੀਂ?
ਹਾਂਜੀ, ਮੈਂ ਫਸਟ ਟਾਈਮ ਅਟੈਂਡ
ਜਦੋਂ ਪਹਿਲੀ ਵਾਰ ਜਦੋਂ ਤੁਸੀਂ ਬੰਦਾ ਜਦੋਂ ਆਉਂਦਾ ਆ ਤਾਂ ਉਹ ਸੋਚਦਾ ਕਿ ਯਾਰ ਪਤਾ ਨਹੀਂ ਕਿੱਦਾਂ ਦਾ ਇਵੈਂਟ ਆਊਗਾ, ਕੀ ਗੱਲਾਂ ਬਾਤਾਂ ਹੋਣਗੀਆਂ। ਤੁਸੀਂ ਕੀ ਸੋਚ ਕੇ ਆਏ ਸੀਗੇ?
ਮੈਂ ਜੋ ਸੋਚ ਕੇ ਆਈ ਸੀ ਜੀ, ਉਹ ਤਾਂ ਚਲੋ ਪੁਆਇੰਟ ਮੇਰੇ ਕਲੀਅਰ ਹੋਏ ਹੀ ਹੈ। ਕੁਝ ਮੈਂ ਆਪਣੇ ਵੀ ਜੋ ਮੇਰੇ ਆਪਣੇ ਪਰਸਨਲ ਵਿਊ ਸੀਗੇ, ਮੈਂ ਵੀ ਉਹ ਸਭ
ਉਹ ਵੀ ਤੁਸੀਂ ਰਿਵਿਊ ਦੇ ਤੇ ਮੈਂ ਦੇਖਿਆ, ਦੇਖ ਰਿਹਾ ਸੀ।
ਹਾਂਜੀ।
ਬਿਲਕੁਲ, ਤੇ ਚੰਗਾ ਲੱਗ ਰਿਹਾ?
ਹਾਂਜੀ, ਮੈਂ ਵੀ ਦੇਖੋ, ਮੈਂ ਆਪਣੀ ਜਾਨ 'ਚ ਤਾਂ ਦੇਖੋ ਪੋਜ਼ਿਟਿਵ ਰਿਵਿਊ ਜੋ ਮੈਂ ਖੁਦ ਸੋਚਦੀ ਹਾਂ, ਮੈਂ ਉਹ ਸਭ ਨੂੰ ਹਾਂਜੀ, ਕੰਟੈਂਟ ਕਲੀਅਰ ਕੀਤਾ।
ਉਹ ਸਭ ਨੂੰ ਤੁਸੀਂ ਦੱਸਿਆ।
ਬਾਕੀ ਤਾਂ ਦੇਖੋ ਸਭ ਦੇ ਆਪਣਾ ਆਪਣਾ ਨਜ਼ਰੀਆ ਹੈਗਾ, ਪੁਆਇੰਟ ਆਫ ਵਿਊ।
ਹਾਂ, ਉਹ ਜ਼ਿੰਦਗੀ ਨੂੰ ਜਿਉਣ ਦਾ ਆਪਣਾ ਆਪਣਾ ਢੰਗ ਆ ਜਾਂਦਾ ਕਿਤੇ ਨਾ ਕਿਤੇ।
ਬਿਲਕੁਲ ਹਾਂਜੀ,
ਮੈਮ, ਬਹੁਤ ਬਹੁਤ ਧੰਨਵਾਦ। ਬਹੁਤ ਬਹੁਤ ਸ਼ੁਕਰੀਆ। ਤੇ ਮੈਮ ਹੁਣ ਵੀ ਹੋਣਗੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਕਿਵੇਂ ਲੱਗਿਆ ਜੀ ਤੁਹਾਨੂੰ?
ਜੀ, ਅੱਛਾ ਲੱਗਿਆ ਫਸਟ ਆਫ ਆਲ, ਤੇ ਦੂਸਰੀ ਗੱਲ ਜੀ ਇੰਪਲੀਮੈਂਟ ਕਰਾਂਗੇ ਤਾਂ ਹੀ ਅੱਗੇ ਵੱਧ ਪਾਵਾਂਗੇ, ਹੈ ਨਾ?
ਜੀ।
ਤੇ ਬਾਕੀ ਸਭ ਆਲ ਓਵਰ ਪੋਜ਼ਿਟਿਵ ਸੀ।
ਕੀ ਕੋਈ ਦਿੱਕਤ ਪਰੇਸ਼ਾਨੀ ਲੈ ਕੇ ਪਹੁੰਚੇ ਸੀ ਕਿ ਵੈਸੇ ਹੀ ਮੋਟੀਵੇਸ਼ਨ ਹੋਣ ਆਏ ਸੀ?
ਹਾਂਜੀ, ਵੈਸੇ ਮੋਟੀਵੇਸ਼ਨ ਲਈ ਆਏ ਸੀਗੇ ਤੇ ਕੋਈ ਦਿੱਕਤ ਪਰੇਸ਼ਾਨੀ ਐ ਸੱਚ ਹੈ ਨਹੀਂ ਗੀ।
ਹੈ ਨਹੀਂ ਗੀ। ਨਾ ਮੈਂ ਕਹਿੰਦਾ ਹੋਵੇ ਵੀ ਨਾ
ਹੋਵੇ ਵੀ ਨਾ ਜੀ। ਤੇ ਬਸ ਵਧੀਆ ਲੱਗਿਆ।
ਬਿਲਕੁਲ ਵਧੀਆ ਲੱਗਿਆ।
ਹਾਂਜੀ ਹਾਂ, ਬਹੁਤ ਠੀਕ ਹੈ ਜੀ, thank you.
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਤੇ ਜਿਵੇਂ ਕਿ ਆਪਾਂ ਦੇਖ ਸਕਦੇ ਹਾਂ, ਸਰ ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਜੀ ਤੁਹਾਡਾ?
ਬਲਜੀਤ ਸਿੰਘ ਮੇਰਾ ਨਾਮ।
ਕਿਵੇਂ ਲੱਗਿਆ ਤੁਹਾਨੂੰ ਇਵੈਂਟ?
ਮੈਨੂੰ ਬਹੁਤ ਵਧੀਆ ਲੱਗਿਆ ਜੀ, ਕਿਉਂਕਿ ਉਹਨਾਂ ਦੀ ਸਰ ਦੀ ਐਨਰਜੀ ਦੇਖ ਕੇ ਮੈਨੂੰ ਆਪਣੇ ਆਪ ਨੂੰ ਲੱਗ ਰਿਹਾ ਕਿ ਮੈਨੂੰ ਉਸ ਹਿਸਾਬ ਨਾਲ ਆਪਣਾ ਢਾਲਣਾ ਪੈਣਾ ਕਿ ਮੈਂ ਆਪਣੇ ਆਪ ਤੇ ਸਰੀਰ ਤੇ ਕੰਮ ਹੀ ਨਹੀਂ ਕਰ ਰਿਹਾ, ਗਲਤ ਕੰਮ ਕਰ ਰਿਹਾ। ਮੇਰਾ ਜਿਊਣ ਦਾ ਤਰੀਕਾ ਹੀ ਗਲਤ ਆ।
ਕਿਵੇਂ ਤੁਹਾਨੂੰ ਕੀ ਲੱਗਦਾ ਕਿ ਕਿੱਥੇ ਮੈਂ ਗਲਤੀ ਕਰ ਰਿਹਾ ਸੀ ਤੇ ਹੁਣ ਮੈਂ ਕਿੱਥੇ ਗਲਤੀ ਨਹੀਂ ਕਰਾਂਗਾ?
ਆਪਣੀ ਜ਼ਿੰਦਗੀ ਵਾਸਤੇ ਆਪਣਾ ਟਾਈਮ ਨਹੀਂ ਕੱਢ ਪਾ ਰਿਹਾ। ਜੇ ਕੰਮ ਦੇ ਵਿੱਚ ਰੁਝੇਵੇਂ 'ਚ ਲੱਗੇ ਰਹਿੰਦੇ ਹਾਂ ਜਾਂ ਹੋਰਾਂ ਕੰਮਾਂ ਵਿੱਚ ਅਸੀਂ ਉਲਝੇ ਰਹਿੰਦੇ ਹਾਂ, ਅਸੀਂ ਆਪਣੀ ਸਿਹਤ ਦੀ ਸੰਬੰਧੀ ਜਿਹੜੀਆਂ ਪ੍ਰੋਬਲਮਾਂ ਨੇ ਉਹਨੂੰ ਅਸੀਂ ਸਮਝਦੇ ਨਹੀਂ ਹੈਗੇ ਕਿ ਸਾਡੇ ਕੋਲ ਪ੍ਰੋਬਲਮ ਹੈਗੀ ਨੇ। ਹੁਣ ਇੱਥੇ ਆਏ ਤਾਂ ਮੈਂ ਆਪਣੇ ਆਪ ਨੂੰ ਰਿਅਲਾਈਜ਼ ਕਰਿਆ ਕਿ ਮੈਨੂੰ ਇਹ ਵੀ ਹੈ, ਇਹ ਵੀ ਲੱਗ ਰਿਹਾ ਕਿ ਆਹ ਵੀ ਹੋ ਸਕਦਾ। ਹਾਂ, ਮੈਨੂੰ ਥੋੜ੍ਹਾ ਸਾਹ ਵੀ ਵੱਧ ਚੜ੍ਹਨ ਲੱਗ ਗਿਆ ਹੁਣ। ਹੁਣ ਮੈਂ ਥੋੜ੍ਹਾ ਜਲਦੀ ਥੱਕ ਜਾਂਦਾ। ਇਸ ਕਰਕੇ ਮੈਂ ਜਿਸ ਹਿਸਾਬ ਨਾਲ ਇਹਨਾਂ ਨੇ ਮੈਨੂੰ ਜੋ ਮੰਤਰ ਦੱਸੇ ਆ, ਮੈਂ ਉਹ ਕਰੂੰਗਾ ਤੇ ਦੇਖਦਾ ਨੈਕਸਟ ਟਾਈਮ ਕਿ ਮੈਨੂੰ ਬੈਟਰ
ਹੋਰ ਵਧੀਆ ਲੱਗੂਗਾ। ਹੁਣ ਜਿਵੇਂ ਨੈਕਸਟ ਇਵੈਂਟ ਹੋਊਗਾ ਤਾਂ ਤੁਸੀਂ ਪਹੁੰਚੋਗੇ?
ਹਾਂਜੀ।
ਬਿਲਕੁਲ ਬਿਲਕੁਲ ਬਿਲਕੁਲ। ਮੈਮ, ਤੁਹਾਨੂੰ ਕਿਵੇਂ ਲੱਗਦਾ?
ਮੈਨੂੰ ਵੀ ਬਹੁਤ ਵਧੀਆ ਲੱਗਿਆ।
ਜਿਵੇਂ ਸਰ ਉਹਨਾਂ ਨੇ ਵੀ ਦੱਸੀ ਇਹ ਗੱਲ ਕਿ ਮੈਂ ਆਪਣੀ ਲਾਈਫ ਦੇ ਉੱਤੇ ਜਾਂ ਆਪਣੇ ਸਰੀਰ ਦੇ ਉੱਤੇ ਨਹੀਂ ਵਰਕ ਕਰ ਪਾ ਰਿਹਾ ਸੀ, ਸਮਾਂ ਨਹੀਂ ਦੇ ਪਾ ਰਿਹਾ ਸੀ, ਤਾਂ ਇਹ ਹੁਣ ਕਹਿੰਦੇ ਮੈਂ ਸਮਾਂ ਵੀ ਦਊਂਗਾ ਨਾਲੇ ਸਰੀਰ ਦਾ ਤੇ ਨਾਲੇ ਪਰਿਵਾਰ ਨੂੰ ਵੀ ਸਮਾਂ ਦਊਂਗਾ।
ਹਾਂਜੀ, ਨਹੀਂ ਅਸੀਂ ਇੱਦਾਂ ਹੀ ਹੁਣ ਜ਼ਰੂਰ ਹੁਣ ਅਟੈਂਡ ਕਰਿਆ ਕਰਾਂਗੇ ਇਹਨਾਂ ਦਾ ਇਵੈਂਟ, ਸਾਨੂੰ ਬਹੁਤ ਵਧੀਆ ਲੱਗਿਆ ਇਹਨਾਂ।
ਬਹੁਤ ਬਹੁਤ ਧੰਨਵਾਦ ਮੈਮ, ਬਹੁਤ ਬਹੁਤ ਸ਼ੁਕਰੀਆ। ਸਰ ਇੱਕ ਵਾਰ ਜਸਪ੍ਰੀਤ ਮੈਮ ਤੁਸੀਂ ਵੀ ਆ ਜਾਓ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਰ, ਕਿਵੇਂ ਹੋ?
ਵਧੀਆ ਸਰ।
ਜਦੋਂ ਪਹਿਲਾਂ ਆਏ ਸੀ ਕਿਵੇਂ ਸੀ ਤੇ ਹੁਣ ਜਾ ਰਹੇ ਹੋ ਕਿਵੇਂ ਹੋ?
ਪਹਿਲਾਂ IT C negative vibes ਨਾਲ ਆਏ ਸੀ, ਪੋਜ਼ਿਟਿਵ ਹੋ ਕੇ ਜਾ ਰਹੇ ਹਾਂ। So thank you to Ramandeep sir.
ਅਰੇ ਬਹੁਤ ਸੋਹਣਾ ਸਰ, ਤੁਸੀਂ ਬਾਹਰ ਰਹਿੰਦੇ ਹੋ, ਪਰਸੋਂ ਜਾਣਾ ਤੁਸੀਂ, ਤੇ ਕਿਵੇਂ ਲੱਗ ਰਿਹਾ ਆ?
ਵਧੀਆ ਲੱਗ ਰਿਹਾ ਹੁਣ ਬਹੁਤ ਜ਼ਿਆਦਾ।
ਤੁਸੀਂ ਬੋਲਦੇ ਬਹੁਤ ਘੱਟ ਹੋ, ਇਹ ਗੱਲ ਮੈਨੂੰ ਹੁਣ ਵੀ ਨੋਟਿਸ ਹੋ ਰਹੀ ਹੈ।
ਸਟਾਰਟਿੰਗ ਤੋਂ ਆਦਤ ਹੈ ਘੱਟ ਬੋਲੀਦਾ। ਹਾਂਜੀ।
ਇਹ ਗੁੱਡ ਲਿਸਨਰ ਆ, ਸਪੀਕਰ ਨਹੀਂ ਹੈ ਗੁੱਡ।
ਨਹੀਂ ਸਹੀ, ਲਿਸਨਰ ਵੀ ਬਹੁਤ ਵਧੀਆ ਨੇ, ਸਪੀਕਰ ਵੀ ਬਹੁਤ ਵਧੀਆ ਨੇ। ਸਰ ਜਿਵੇਂ ਇੱਕ ਲੱਗਦਾ ਹੈਗਾ ਕਿ ਆਪਾਂ ਫੈਮਿਲੀ ਨੂੰ ਹੁਣ ਜਿਵੇਂ ਆਪਾਂ ਨਿਊ ਮੈਰਿਡ ਹੈਗੇ ਆ, ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਹੁੰਦੀ ਹੈ, ਇੱਕ ਸਮਾਂ ਦਿੰਦੇ ਹਾਂ ਆਪਾਂ ਇੱਕ ਦੂਜੇ ਨੂੰ, ਇੱਕ ਟਾਈਮ ਸਪੈਂਡ ਕਰਦੇ ਹਾਂ। ਉਰੇ ਆਪਾਂ ਪਹੁੰਚੇ ਹਾਂ, ਕਿਹੜੀ ਚੀਜ਼ ਸਿੱਖ ਕੇ ਲੈ ਕੇ ਜਾਣਾ ਕਿ ਹੁਣ ਮੈਂ ਇਹ ਜ਼ਿੰਦਗੀ ਸਾਰੀ ਉਮਰ ਲੈ ਕੇ ਜਾਣੀ ਆ?
ਪੋਜ਼ਿਟਿਵ।
ਪੋਜ਼ਿਟਿਵਿਟੀ।
ਹਾਂਜੀ, ਪੋਜ਼ਿਟਿਵਿਟੀ ਜ਼ਿਆਦਾ ਚਾਹੀਦੀ ਹੈ ਮਾਈਂਡ ਵਿੱਚ। ਨੈਗੇਟਿਵਿਟੀ ਤਾਂ ਚਲੋ ਦਿਮਾਗ 'ਚ ਖਰਾਬ ਕਰਦੀ ਹੈ ਸਾਰਾ ਕੁਝ। ਹੁਣ ਪਤਾ ਲੱਗਿਆ ਵੀ ਨੈਗੇਟਿਵ ਘੱਟ ਸੋਚਣਾ ਤੇ ਪੋਜ਼ਿਟਿਵ ਜ਼ਿਆਦਾ ਸੋਚਣਾ ਲਾਈਫ ਵਿੱਚ। ਹਾਂਜੀ, ਬਾਹਰ ਆ ਕੇ ਇਹੀ ਚੀਜ਼ ਜ਼ਿਆਦਾ ਕਰਨੀ ਹੈ, ਜੇ ਜਿੰਨਾ ਮਰਜ਼ੀ ਬਰਡਨ ਹੋਵੇ ਕੰਮ ਦਾ, ਪੋਜ਼ਿਟਿਵ ਜ਼ਿਆਦਾ ਕਰਨਾ ਕੰਮ ਦੇ ਵਿੱਚ ਵੀ ਤੇ ਹਰ ਕਿਤੇ ਲਾਈਫ ਦੇ ਵਿੱਚ ਵੀ।
ਬਿਲਕੁਲ।
ਜਿਵੇਂ ਕਿ ਜੋ ਮੈਰਿਡ ਹੈ, ਪਲੱਸ ਫੈਮਿਲੀ ਵੀ ਅੱਗੇ ਵਧਾਉਣੀ ਹੈ, ਪਲੱਸ ਮੋਮ ਡੈਡ ਵੀ ਹੈਗੇ ਨੇ, ਤੇ ਜੋ ਮਤਲਬ ਕਿ ਸੋਚਣਾ ਪੋਜ਼ਿਟਿਵ ਹੀ ਹੈ, ਨੈਗੇਟਿਵ ਸੋਚਣੀ ਨਹੀਂ ਲਾਈਫ 'ਚ ਅੱਗੇ। ਇਹ ਸਿੱਖਣ ਨੂੰ ਬਹੁਤ ਮਿਲਿਆ ਮੈਨੂੰ।
ਬਹੁਤ ਸੋਹਣਾ, ਬਹੁਤ ਸੋਹਣਾ। ਮੈਮ, ਤੁਹਾਨੂੰ ਤੁਸੀਂ ਜਿਵੇਂ ਗੱਲਬਾਤ ਹੋ ਜਾਂਦੀ, ਚਲੋ ਕੋਈ ਨਹੀਂ, ਮਾੜਾ ਮੋਟਾ ਫੋਨ ਚਲਾ ਲੈਂਦੇ ਕਰੋ, ਐ ਨਾ ਕਰਿਆ ਕਰੋ।
ਨਹੀਂ, ਇੱਥੇ ਆ ਕੇ ਥੋੜਾ ਜਿਹਾ ਵੀ ਹੋਇਆ ਕਿ ਓਵਰ ਥਿੰਕਿੰਗ ਤੋਂ ਮੈਨੂੰ ਕਾਫੀ ਰਿਲੀਫ ਮਿਲਿਆ।
ਬਹੁਤ ਸੋਹਣਾ।
ਪਹਿਲੀ ਸੈਸ਼ਨ 'ਚੋਂ ਹੀ ਮੈਨੂੰ ਓਵਰ ਥਿੰਕਿੰਗ ਤੋਂ ਇਸ ਲਈ ਰਿਲੀਫ ਮਿਲਿਆ ਕਿ ਹੁਣ ਇਹ ਪੁੱਛਣ ਨਾ ਪੁੱਛਣ, I don't care, ਅਸੀਂ ਡਾਂਸ ਡੂੰਸ ਕਰਕੇ ਆਪਣਾ ਐਂਟਰਟੇਨਮੈਂਟ ਉੱਦਾਂ ਹੀ ਕਰ ਲੈਣਾ। ਸੋ ਓਵਰ ਥਿੰਕਿੰਗ ਦੀ ਮੇਨ ਚੀਜ਼ ਇਹ ਵਾ ਕਿ ਮੈਂ ਫਿਊਚਰ ਬਾਰੇ ਬਹੁਤ ਸੋਚਦੀ ਸੀਗੀ, ਇਹ ਲੈ ਕੇ ਜਾਣਗੇ, ਨਹੀਂ ਲੈ ਕੇ ਜਾਣਗੇ, ਲੈ ਕੇ ਜਾਣ ਨਾ ਲੈ ਕੇ ਜਾਣ, ਅਸੀਂ ਆਪੇ ਇੱਥੇ ਹੀ ਖੁਸ਼ ਰਹਿਣਾ।
ਆਪੇ ਖੁਸ਼ ਰਹਿਣਾ, ਜੇ ਨਾਲ ਰਹਿ ਕੇ ਖੁਸ਼ ਹੀ ਰਹਿਣਾ ਸਾਰੀ ਉਮਰ। ਬਿਲਕੁਲ ਸਰ, ਬਹੁਤ ਬਹੁਤ ਧੰਨਵਾਦ, ਬਹੁਤ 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 thank you. ਤੇ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਇਵੈਂਟ ਓਵਰ ਹੋਣ ਤੋਂ ਬਾਅਦ ਲੋਕਾਂ ਨੇ ਆਪਣੇ ਰਿਵਿਊ ਵੀ ਦਿੱਤੇ ਨੇ ਤੇ ਉਹਨਾਂ ਦੇ ਵਿੱਚ ਗੱਲਾਂ ਬਾਤਾਂ ਵੀ ਜਿਹੜੀਆਂ ਹੋਈਆਂ ਨੇ, ਲੋਕਾਂ ਨੇ ਆਪਣੇ ਆਪਣੇ ਵਿਚਾਰ ਦਿੱਤੇ ਨੇ। ਕੋਈ ਨਿਊਲੀ ਮੈਰਿਡ ਕਪਲ ਸੀਗੇ, ਕੋਈ ਕੁਝ ਆਪਣੇ ਬੱਚਿਆਂ ਦੇ ਨਾਲ ਆਏ ਸੀ, ਕੁਝ ਪਰਿਵਾਰਿਕ ਮਾਹੌਲ ਦੇ ਵਿੱਚ ਕੁਝ ਐਸਾ ਹੋ ਜਾਂਦਾ, ਘਟ ਜਾਂਦਾ ਜ਼ਿੰਦਗੀ ਦੇ ਵਿੱਚ ਕਿ ਉਹ ਆਪਣੇ ਸਰੀਰ ਵੱਲ ਨਹੀਂ ਧਿਆਨ ਦਿੰਦੇ। ਕਈ ਵਾਰ ਇੰਝ ਹੋ ਜਾਂਦਾ ਕਿ ਬਹੁਤ ਜ਼ਿਆਦਾ ਪੈਸਾ ਹੋਣ ਦੇ ਬਾਵਜੂਦ ਵੀ ਲੋਕ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ, ਕਈਆਂ ਕੋਲ ਨਹੀਂ ਹੋਣ ਦੇ ਬਾਵਜੂਦ ਵੀ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਨੇ। ਪਰ ਗੱਲ ਉੱਥੇ ਹੀ ਆ ਜਾਂਦੀ ਹੈ ਕਿ ਤੁਹਾਡਾ ਮਨ ਕਿੱਥੇ ਖੜਦਾ ਏ, ਤੁਹਾਡਾ ਜ਼ਿੰਦਗੀ, ਤੁਹਾਡੀ ਜਿਹੜਾ ਦਿਲ ਦੇ ਉੱਤੇ ਕਾਬੂ ਆ, ਤੁਹਾਡੀ ਜਿਹੜੀ ਲੋੜ ਹੈ ਉਹ ਕਿੱਥੇ ਘਟਦੀ ਹੈ, ਉਹ ਤੁਸੀਂ ਆਪਣੇ ਆਪ ਤੇ ਕਿੰਨਾ ਕੰਟਰੋਲ ਕਰਦੇ ਹੋ। ਇਸੇ ਕਰਕੇ ਹੀ ਇਹੋ ਜਿਹੇ ਇਵੈਂਟ ਹੁੰਦੇ ਨੇ। ਲੋਕ ਆਪਸ ਦੇ ਵਿੱਚ ਜਦੋਂ ਗੱਲਾਂ ਬਾਤਾਂ ਸਾਂਝੀਆਂ ਕਰਦੇ ਨੇ, ਉਹਦੇ ਨਾਲ ਦਿਲ ਹੌਲਾ ਵੀ ਹੋ ਜਾਂਦਾ। ਅਸੀਂ ਵੀ ਇਹੀ ਉਮੀਦ ਰੱਖਾਂਗੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤਦ ਤੱਕ ਲਈ ਮੈਨੂੰ ਜਾਨੀ ਹਰਵਿੰਦਰ ਖੰਨੇ ਨੂੰ ਦੋ ਇਜਾਜ਼ਤ ਦੇ ਦਿਓ ਰਹਿਮਤ ਟੀਵੀ। ਧੰਨਵਾਦ।